ਨੇਹਾ, ਬਸ ਕਰ, ਕਦੋਂ ਤੱਕ ਦੇਖੀ ਐ ਬੈਠੀ ਰਹੇਂਗੀ? ਕਿਉਂ ਬਾਰ-ਬਾਰ ਰੋਈ ਜਾਨੀ ਆ? ਕੋਈ ਫਾਇਦਾ ਨਹੀਂ ਹੁਣ। ਕਿਉਂ ਆਪਦੀ ਅੱਖਾਂ ਨੂੰ ਮਜਬੂਰ ਕਰਦੀ ਆ ਰੋਣ ਵਾਸਤੇ?
ਭਾਬੀ, ਮੇਰਾ ਕੀ ਕਸੂਰ ਸੀ? ਮੈਂ ਤਾਂ ਪਿਆਰ ਹੀ ਕੀਤਾ ਸੀ ਨਾ, ਮੈਂ ਕਿਹੜਾ ਕੋਈ ਗੁਨਾਹ ਕੀਤਾ ਸੀ ਜੋ ਮੈਨੂੰ ਇੰਨੀ ਵੱਡੀ ਸਜ਼ਾ ਮਿਲੀ ਹੈ?
ਨੇਹਾ, ਤੂੰ ਆਪ ਦੱਸ, ਆਪਾਂ ਹੁਣ ਕਿਹਦਾ ਕਸੂਰ ਕੱਢੀਏ? ਤੂੰ ਹਜੇ ਅਣਜਾਣ ਹੈ ਇਹਨਾਂ ਗੱਲਾਂ ਤੋਂ, ਤੈਨੂੰ ਕੁਛ ਨਹੀਂ ਪਤਾ ਹਜੇ।
ਭਾਬੀ, ਵੀਰੇ ਨੇ ਤਾਂ ਆ ਕਤਲ ਕੁਤਲ ਬਾਰੇ ਕੁਝ ਵੀ ਨਹੀਂ ਦੱਸਿਆ ਸੀ, ਮੈਨੂੰ ਤਾਂ ਬਸ ਤੁਹਾਡੇ ਰਿਸ਼ਤੇ ਬਾਰੇ ਪਤਾ ਸੀ।
ਨੇਹਾ, ਹੁਣ ਮੈਂ ਤੈਨੂੰ ਕੀ ਦੱਸਾਂ, ਬਾਹਰ ਕੌਣ ਕੀ ਕਰਦਾ ਕੁਛ ਨਹੀਂ ਪਤਾ ਲੱਗਦਾ। ਇਹ ਤਾਂ ਬਸ ਜੋ ਆਪਣੀ ਅੱਖਾਂ ਦੇ ਸਾਹਮਣੇ ਹੁੰਦਾ ਨਾ, ਉਹੀ ਕੁਛ ਦਿਸਦਾ ਹੈ।
ਪਰ ਭਾਬੀ, ਮੈਨੂੰ ਕੀ ਪਤਾ ਸੀ ਵੀ ਉਹ ਅਨਮੋਲ ਦੀ ਭੈਣ ਹੋਊਗੀ ਜਿਹਦੇ ਨਾਲ ਆਹ ਸਭ ਕੁਝ ਹੋ ਗਿਆ।
ਹੁਣ ਤੂੰ ਆਪ ਹੀ ਦੇਖ ਲੈ ਨੇਹਾ, ਅਨਮੋਲ ਵੀ ਤੈਨੂੰ ਖੜੀ ਨੂੰ ਛੱਡ ਗਿਆ। ਉਹਨੂੰ ਐ ਨਹੀਂ ਕਰਨਾ ਚਾਹੀਦਾ ਸੀ।
ਪਰ ਭਾਬੀ, ਵੀਰੇ ਵੀ ਤਾਂ ਰੋਕ ਸਕਦਾ ਸੀ ਨਾ, ਜਦੋਂ ਅਨਮੋਲ ਨੂੰ ਘਰੇ ਬੁਲਾਈ ਲਿਆ ਸੀ ਫਿਰ ਵੀਰੇ ਰੋਕ ਲੈਂਦਾ।
ਨੇਹਾ, ਮੈਂ ਤੇਰੀ ਗੱਲ ਨੂੰ ਸਮਝਦੀ ਹਾਂ, ਜੇ ਰੋਕ ਲੈਂਦੇ ਤਾਂ ਇਹ ਮਸਲਾ ਹੀ ਨਹੀਂ ਸੀ ਰਹਿਣਾ ਏਦਾਂ ਦਾ। ਤੈਨੂੰ ਪਤਾ ਵੀ ਇਹ ਗੱਲ ਹੀ ਏਦਾਂ ਦੀ ਸੀ।
ਸਮਝ ਨਹੀਂ ਆਉਂਦੀ ਭਾਬੀ, ਵੀਰੇ ਨੇ ਇਹ ਗੱਲ ਲੁਕੋਈ ਕਿਉਂ? ਘਰੇ ਵੀ ਨਹੀਂ ਕੁਝ ਪਤਾ ਲੱਗਣ ਦਿੱਤਾ। ਪਰ ਵੀਰਾ ਮੇਰੇ ਕਰਕੇ ਤਾਂ ਸਭ ਕੁਝ ਭੁੱਲ ਸਕਦਾ ਸੀ ਨਾ।
ਮੰਨਿਆ ਕਿ ਤੇਰਾ ਭਰਾ ਭੁੱਲ ਜਾਂਦਾ, ਪਰ ਉਹ ਮੁੰਡਾ ਕਿਵੇਂ ਭੁੱਲਦਾ? ਉਹਨੂੰ ਤਾਂ ਸਭ ਕੁਝ ਯਾਦ ਸੀ ਨਾ, ਜਿਹਦੀ ਭੈਣ ਨੇ ਆਪਦੀ ਜਾਨ ਗਵਾਈ ਹੈ। ਇਹ ਗੱਲ ਬਹੁਤ ਵੱਡੀ ਸੀ, ਕੋਈ ਛੋਟੀ ਮੋਟੀ ਗੱਲ ਨਹੀਂ ਸੀ ਵੀ ਇਹਨਾਂ ਨੂੰ ਐਡੀ ਛੇਤੀ ਦਿਲ ਚੋਂ ਕੱਢਿਆ ਜਾਵੇ।
ਪਰ ਭਾਬੀ, ਕੁਛ ਵੀ ਆ, ਮੈਂ ਅਨਮੋਲ ਬਿਨਾਂ ਨਹੀਂ ਰਹਿ ਸਕਦੀ, ਮੈਂ ਤਾਂ ਉਹਦੇ ਨਾਲ ਹੀ ਵਿਆਹ ਕਰਵਾਉਂਗੀ।
ਕਿਉਂ ਕਮਲੀ ਬਣੀ ਜਾਨੀ ਆ ਤੂੰ? ਉਹਦੇ ਨਾਲ ਵਿਆਹ ਕਰਾਉਂਗੀ? ਤੈਨੂੰ ਕਿੰਨੀ ਵਾਰੀ ਕਹਿਤਾ ਵੀ ਉਹਨੂੰ ਭੁੱਲ ਜਾ, ਜੇ ਚੰਗਾ ਹੁੰਦਾ ਅੱਜ ਤੇਰੇ ਨਾਲ ਖੜਦਾ।
ਭਾਬੀ, ਮੈਨੂੰ ਪਤਾ ਹੈ, ਅਨਮੋਲ ਵੀ ਨਾ ਮੈਨੂੰ ਬਹੁਤ ਪਿਆਰ ਕਰਦਾ, ਬਸ ਉਹ ਤਾਂ ਵੀਰੇ ਕਰਕੇ ਚਲਾ ਗਿਆ ਉੱਥੋਂ।
ਵੀਰੇ ਕਰਕੇ ਤਾਂ ਫਿਰ ਉਹਨੇ ਜਾਣਾ ਹੀ ਸੀਗਾ। ਤੈਨੂੰ ਵੀ ਪਤਾ ਆ ਉਹ ਜਾਂਦਾ ਹੋਇਆ ਕੀ ਕਹਿ ਕੇ ਗਿਆ ਆ, ਵੀ ਮੈਂ ਇਸ ਘਰ ਦੇ ਨਾਲ ਕੋਈ ਰਿਸ਼ਤਾ ਨਹੀਂ ਜੋੜਨਾ ਚਾਹੁੰਦਾ।
ਭਾਬੀ, ਉਹ ਹਾਲਾਤ ਹੀ ਏਦਾਂ ਦੇ ਸੀ। ਮੈਨੂੰ ਪਤਾ ਨਾ, ਮੈਨੂੰ ਆਪਦੇ ਪਿਆਰ ਤੇ ਪੂਰਾ ਯਕੀਨ ਆਗਾ, ਉਹ ਵੀ ਮੇਰੇ ਤੋਂ ਬਗੈਰ ਹੋਰ ਕਿਸੇ ਨੂੰ ਪਿਆਰ ਨਹੀਂ ਕਰਦਾ।
ਜੇ ਉਹ ਤੈਨੂੰ ਪਿਆਰ ਕਰਦਾ ਨਾ, ਤੇ ਤੈਨੂੰ ਇਸ ਗੱਲ ਦਾ ਵੀ ਪਤਾ ਆ ਕਿ ਤੇਰਾ ਭਰਾ ਹੁਣ ਕਿਸੇ ਵੀ ਹਾਲ 'ਚ ਮੰਨਣ ਵਾਲਾ ਨਹੀਂ ਹੈਗਾ। ਤੂੰ ਕਿਉਂ ਜਿੱਦ ਕਰਕੇ ਬੈਠੀ ਐ? ਗੱਲ ਨੂੰ ਸਮਝ ਨੇਹਾ, ਏਦਾਂ ਜਿੱਦ ਨਹੀਂ ਕਰੀਦੀ, ਭੁੱਲ ਜਾ ਉਹਨੂੰ।
ਮੇਰਾ ਪਿਆਰ ਸੱਚਾ ਭਾਬੀ, ਮੈਨੂੰ ਪਤਾ ਹੈ ਅਨਮੋਲ ਨਾ ਮੈਨੂੰ ਹਲੇ ਵੀ ਚਾਹੁੰਦਾ, ਬਸ ਮੈਨੂੰ ਇੱਕ ਵਾਰ ਉਹਦੇ ਨਾਲ ਮਿਲ ਲੈਣ ਦਿਓ, ਫਿਰ ਮੈਂ ਮਿਲ ਕੇ ਸਾਰੀ ਗੱਲ ਕਲੀਅਰ ਕਰ ਲੂੰ। ਮੈਨੂੰ ਪਤਾ ਹੈ ਸਭ ਕੁਝ ਸਹੀ ਹੋ ਜਾਊਗਾ। ਮੇਰਾ ਪਿਆਰ ਇੰਨਾ ਵੀ ਝੂਠਾ ਨਹੀਂ ਹੈਗਾ ਭਾਬੀ।
ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਕੀ ਕਹੀ ਜਾਨੀ ਆ ਤੂੰ? ਜੇ ਤੇਰੇ ਭਰਾ ਨੂੰ ਪਤਾ ਲੱਗ ਗਿਆ ਨਾ, ਉਹ ਤੇਰੇ ਨਾਲ ਨਾਲ ਮੈਨੂੰ ਵੀ ਇਸ ਘਰੋਂ ਬਾਹਰ ਕੱਢ ਦੂਗਾ। ਤੂੰ ਆਪਦੀ ਤਾਂ ਹੁਣ ਜ਼ਿੰਦਗੀ ਖਰਾਬ ਕਰੇਂਗੀ ਕਰੇਂਗੀ, ਨਾਲ ਤੂੰ ਮੇਰੀ ਵੀ ਕਰਵਾਏਂਗੀ।
ਭਾਬੀ, ਮੈਂ ਆਪੇ ਕਾਲਜ 'ਚ ਮਿਲ ਲੂੰ ਉਹਨੂੰ, ਮੈਂ ਵੀਰੇ ਨੂੰ ਨਹੀਂ ਪਤਾ ਲੱਗਣ ਦਿੰਦੀ ਹੈਗੀ। ਭਾਬੀ, ਜੇ ਮੈਂ ਉਹਦੇ ਨਾਲ ਗੱਲ ਨਾ ਕਲੀਅਰ ਕੀਤੀ, ਫਿਰ ਮੈਨੂੰ ਸਾਰੀ ਜ਼ਿੰਦਗੀ ਪਛਤਾਵਾ ਰਹਿ ਜਾਊਗਾ। ਪਤਾ ਨਹੀਂ ਉਹ ਵੀ ਆਪਦੇ ਦਿਲ 'ਚ ਕੀ ਕੀ ਗੱਲਾਂ ਲਈ ਬੈਠਾ ਹੋਊਗਾ।
ਨੇਹਾ, ਕਿਉਂ ਨਹੀਂ ਮੇਰੀ ਗੱਲ ਨੂੰ ਸਮਝ ਰਹੀ ਤੂੰ? ਇੱਕੋ ਗੱਲ ਦੀ ਜਿੱਦ ਫੜੀ ਹੋਈ ਆ। ਤੈਨੂੰ ਮੈਂ ਕਿੰਨੀ ਵਾਰੀ ਸਮਝਾਵਾਂ ਕਿ ਜਦੋਂ ਇੱਕ ਵਾਰੀ ਰਿਸ਼ਤੇ ਟੁੱਟ ਜਾਣ ਨਾ, ਫਿਰ ਔਖੇ ਹੁੰਦੇ ਨੇ ਜੁੜਨੇ ਦੁਬਾਰਾ।
ਭਾਬੀ, ਜੁੜ ਤਾਂ ਜਾਂਦੇ ਹੀ ਆ ਨਾ, ਫਿਰ ਕਿਉਂ ਮੈਂ ਕੋਸ਼ਿਸ਼ ਵੀ ਨਹੀਂ ਕਰ ਸਕਦੀ ਹੈਗੀ? ਮੈਨੂੰ ਕੋਸ਼ਿਸ਼ ਤਾਂ ਕਰ ਲੈਣ ਦੋ, ਕੀ ਪਤਾ ਸਾਡਾ ਰਿਸ਼ਤਾ ਟੁੱਟੇ ਨਾ, ਜੁੜ ਹੀ ਜਾਵੇ।
ਜੇ ਤੇਰੇ ਭਰਾ ਨੂੰ ਪਤਾ ਲੱਗ ਗਿਆ ਨੇਹਾ, ਤੂੰ ਆਪ ਖੁਦ ਸੋਚ ਵੀ ਇਸ ਘਰ 'ਚ ਕੀ ਬਣੂਗਾ। ਮੈਂ ਨਹੀਂ ਚਾਹੁੰਦੀ ਵੀ ਇਸ ਘਰ 'ਚ ਕਲੇਸ਼ ਪਵੇ ਤੇ ਮੈਂ ਨਹੀਂ ਚਾਹੁੰਦੀ ਕਿ ਤੇਰੀ ਜ਼ਿੰਦਗੀ ਖਰਾਬ ਹੋਵੇ। ਜੇ ਤੈਨੂੰ ਅਨਮੋਲ ਪਿਆਰ ਕਰਦਾ ਨਾ, ਤੇ ਇੱਕ ਵਾਰੀ ਤਾਂ ਉਹ ਸਾਡੇ ਨਾਲ ਗੱਲ ਕਰਦਾ। ਮੰਨਿਆ ਕਿ ਇਹਨਾਂ ਤੋਂ ਗਲਤੀਆਂ ਹੋਈਆਂ ਸੀ, ਪਰ ਇੱਕ ਵਾਰੀ ਬੈਠ ਕੇ ਕੋਈ ਗੱਲ ਤਾਂ ਸਾਡੇ ਨਾਲ ਕਰਦਾ। ਉਹ ਤਾਂ ਤੈਨੂੰ ਉਸੇ ਰਾਹ 'ਚ ਛੱਡ ਕੇ ਚਲਾ ਗਿਆ। ਕੀ ਆਸ ਰੱਖਦੀ ਆ ਤੂੰ ਉਹ ਤੋਂ ਨੇਹਾ?
ਭਾਬੀ, ਜ਼ਿੰਦਗੀ ਤਾਂ ਮੇਰੀ ਖਰਾਬ ਹੋਈ ਗਈ ਆ, ਪਰ ਜੇ ਮੇਰਾ ਰਿਸ਼ਤਾ ਅਨਮੋਲ ਨਾਲ ਨਾ ਹੋਇਆ ਨਾ, ਤਾਂ ਸੱਚੀ ਮੈਂ ਆਪਦੀ ਆਤਮ ਹੱਤਿਆ ਕਰ ਲੈਣੀ ਆ। ਫਿਰ ਨਾ ਮੈਨੂੰ ਕਿਹਾ ਤੁਸੀਂ ਵੀ ਕੁਝ ਦੱਸਿਆ ਨਹੀਂ ਹੈਗਾ।
ਕਮਲੀਏ, ਕਿਉਂ ਤੂੰ ਇਹੋ ਜਿਹੀ ਗੱਲਾਂ ਬਾਰ-ਬਾਰ ਬੋਲੀ ਜਾਂਦੀ ਆ?
ਭਾਬੀ, ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦੀ। ਤੂੰ ਵੀਰੇ ਨੂੰ ਸਮਝਾਣਾ ਮੇਰੀ ਗੱਲ, ਮੈਨੂੰ ਨਹੀਂ ਪਤਾ।
ਜੇ ਤੂੰ ਇਹੋ ਜਿਹਾ ਕਦਮ ਚੱਕੇਂਗੀ ਨਾ, ਤਾਂ ਤੇਰੀ ਭਾਬੀ ਵੀ ਇਸ ਘਰ 'ਚ ਨਹੀਂ ਰਹੂਗੀ। ਮੈਂ ਵੀ ਤੇਰੇ ਨਾਲ ਕੁਝ ਖਾ ਕੇ ਮਰ ਜੂ।
ਨਹੀਂ ਭਾਬੀ, ਫਿਰ ਤੂੰ ਵੀਰੇ ਨੂੰ ਕਹਿ ਨਾ ਮੇਰਾ ਅਨਮੋਲ ਨਾਲ ਰਿਸ਼ਤਾ ਕਰ ਦੇ। ਇਹ ਸਭ 'ਚ ਮੇਰੀ ਕੀ ਗਲਤੀ ਆ? ਮੈਨੂੰ ਤਾਂ ਇਹ ਗੱਲ ਦਾ ਪਤਾ ਵੀ ਨਹੀਂ ਹੈਗਾ।
ਚੱਲ ਮੇਰੀ ਗੱਲ ਸੁਣ, ਤੂੰ ਉਹਨੂੰ ਕਾਲਜ 'ਚ ਜਾ ਕੇ ਮਿਲਣਾ ਚਾਹੁੰਦੀ ਹੈ ਨਾ?
ਹਾਂ।
ਤੂੰ ਉਹਨੂੰ ਜਾ ਕੇ ਮਿਲ, ਤੂੰ ਉਹਦੇ ਨਾਲ ਇੱਕ ਵਾਰੀ ਗੱਲ ਕਰ, ਸਾਰੀ ਗੱਲ ਨੂੰ ਆਪਦੇ ਨੂੰ ਕਲੀਅਰ ਕਰ। ਬਸ ਇੱਕ ਗੱਲ ਯਾਦ ਰੱਖੀ, ਤੇਰੇ ਭਰਾ ਤੱਕ ਇਹ ਖਬਰ ਨਹੀਂ ਹੋਣੀ ਚਾਹੀਦੀ।
ਹਾਂ ਭਾਬੀ, ਠੀਕ ਆ, thank you ਸੱਚੀ। ਵੀਰੇ ਨੂੰ ਨਹੀਂ ਪਤਾ ਲੱਗਣ ਦਿੰਦੀ ਮੈਂ।
ਚੱਲ ਹੁਣ ਆਪਣੀ ਅੱਖਾਂ ਪੂੰਝ ਲੈ, ਰੋ ਨਾ। ਮੈਂ ਸ਼ੁਰੂ ਤੋਂ ਤੇਰੇ ਨਾਲ ਆ ਤੇ ਅੱਜ ਵੀ ਤੇਰੇ ਨਾਲ ਹੀ ਹਾਂ। ਠੀਕ ਹੈ?
ਉਹ ਤੈਨੂੰ ਇੱਕ ਵਾਰੀ ਕਹਿਤਾ ਨਾ ਵੀ ਮੇਰਾ ਕੰਮ ਹੋਣਾ ਚਾਹੀਦਾ ਹੈ, ਤੇਰਾ ਕੰਮ ਮੈਂ ਆਪੇ ਹੀ ਕਰ ਦੂੰਗਾ। ਹਾਂ, ਚੱਲ ਠੀਕ ਹੈ, ਮੈਂ ਫੋਨ ਰੱਖਦਾ।
ਕੀ ਹੋ ਗਿਆ ਜੀ? ਕਿਹਦਾ ਫੋਨ ਸੀਗਾ?
ਉਹ ਤਾਂ ਮੇਰੇ ਦੋਸਤ ਦਾ ਫੋਨ ਸੀ।
ਅੱਛਾ, ਤੇ ਤੁਸੀਂ ਅੱਜ ਡਿਊਟੀ ਤੇ ਨਹੀਂ ਗਏ? 8 ਵੱਜ ਗਏ ਆ, ਲੇਟ ਨਹੀਂ ਹੋ ਗਏ ਤੁਸੀਂ?
ਮੈਂ ਨਾ ਡਿਊਟੀ ਛੱਡਤੀ।
ਕਿਉਂ?
ਮੈਂ ਨੌਕਰੀ ਤੇ ਨਹੀਂ ਜਾਣਾ। ਕੀ ਫਾਇਦਾ ਇਹੋ ਜਿਹੀ ਨੌਕਰੀ ਦਾ ਜਿਹਦੇ 'ਚ ਕੋਈ ਕਦਰ ਹੀ ਨਾ ਪਾਵੇ।
ਮਤਲਬ ਕੀ ਹੈ ਤੁਹਾਡਾ? ਨੌਕਰੀ ਤਾਂ ਤੁਹਾਡੀ ਇੰਨੀ ਸੋਹਣੀ, ਇੰਨੀ ਵਧੀਆ ਆ, ਫਿਰ ਤੁਸੀਂ ਕਾਹਤੋਂ ਨੌਕਰੀ ਛੱਡਤੀ?
ਨਾ ਤੈਨੂੰ ਨਹੀਂ ਪਤਾ ਵੀ ਘਰ 'ਚ ਕੀ ਕੁਝ ਚੱਲ ਰਿਹਾ? ਕਿਹਦੀ ਖਾਤਰ ਨੌਕਰੀ ਕਰਦਾ ਸੀ? ਆਹ ਕੁੜੀ ਜੀ ਖਾਤਰ, ਵੀ ਚਾਰ ਪੈਸੇ ਜੋੜ ਕੇ ਇਹਦਾ ਵਧੀਆ ਰਿਸ਼ਤਾ ਕਰ ਦੂੰਗਾ, ਤੇ ਇਹ ਤਾਂ ਖੇਹ ਪਾਉਂਦੀ ਫਿਰਦੀ ਆ ਮੇਰੇ ਸਿਰ 'ਚ।
ਕੀ ਉਹਨੇ ਤੁਹਾਡੇ ਸਿਰ 'ਚ ਖੇਹ ਪਾਤੀ ਐ, ਦੱਸਿਓ ਜ਼ਰਾ। ਵਿਚਾਰੀ ਨੇ ਪਿਆਰ ਹੀ ਕੀਤਾ ਸੀ, ਕੋਈ ਗੁਨਾਹ ਤਾਂ ਨਹੀਂ। ਨਾਲੇ ਉਹਨੇ ਤੁਹਾਡੀ ਕਿਹੜਾ ਕੋਈ ਬੇਇੱਜ਼ਤੀ ਕਰਾਤੀ ਆ?
ਉਹ ਨਹੀਂ ਕਰਾਈ, ਬਦਨਾਮੀ ਕਰਾ ਦੂਗੀ।
ਕਰਾ ਦੂਗੀ ਬਦਨਾਮੀ, ਉਹੀ ਬੋਲਣ ਲੱਗ ਜਾਂਦੇ ਆ ਵੀ ਕਿਵੇਂ ਕਰਾ ਦੂਗੀ। ਤੁਸੀਂ ਇੰਨਾ ਸ਼ੁਕਰ ਕਰੋ ਜੇ ਉਹਨੇ ਕਿਸੇ ਨੂੰ ਪਸੰਦ ਕੀਤਾ, ਕਿਸੇ ਨੂੰ ਪਿਆਰ ਕੀਤਾ, ਤੇ ਉਹਨੇ ਤੁਹਾਨੂੰ ਆ ਕੇ ਦੱਸਿਆ ਵੀ ਤਾਂ ਸਹੀ ਨਾ। ਉਹਨੇ ਘਰੇ ਆਪਣੇ ਨਾਲ ਗੱਲ ਕੀਤੀ, ਤਾਂ ਹੀ ਆਪਾਂ ਮੁੰਡਾ ਬੁਲਾਇਆ ਸੀ।
ਆਹੋ, ਇਹ ਇੰਨੀ ਵੱਡੀ ਹੋ ਗਈ ਨਾ ਵੀ ਆਪ ਲੱਭਦੀ ਫਿਰਦੀ ਆ ਮੁੰਡੇ। ਮੈਂ ਮਰ ਗਿਆ ਸੀ? ਮੈਂ ਨਹੀਂ ਲੱਭ ਸਕਦਾ ਸੀ ਇਹਦੇ ਖਾਤਰ?
ਮੈਂ ਮੰਨਦੀ ਹਾਂ ਕਿ ਤੁਸੀਂ ਉਹਦੇ ਵਾਸਤੇ ਰਿਸ਼ਤੇ ਲੱਭ ਰਹੇ ਸੀ। ਮੰਨਿਆ ਕਿ ਚਲੋ ਉਹਦੀ ਇੰਨੀ ਗਲਤੀ ਹੈ ਕਿ ਉਹ ਖੁਦ ਆਪ ਪਸੰਦ ਕਰਕੇ ਬੈਠ ਗਈ। ਜੇ ਉਹਨੇ ਪਸੰਦ ਕੀਤਾ ਵੀ ਤੇ ਉਹਨੇ ਆਪਾਂ ਨੂੰ ਦੱਸਿਆ ਤਾਂ ਸਹੀ ਨਾ, ਇਹ 'ਚ ਗੁਨਾਹ ਕੀ ਸੀ? ਹੋ ਤਾਂ ਬਾਕੀ ਗੱਲ ਇਹ ਹੈ ਵੀ ਆਪਾਂ ਵੀ ਨਾ ਕਰਤੀ। ਹੁਣ ਜੇ ਮੁੰਡਾ ਸਹੀ ਹੁੰਦਾ, ਚੰਗਾ ਹੁੰਦਾ, ਆਪਣੇ ਲਾਇਕ ਹੁੰਦਾ, ਤੇ ਆਪਾਂ ਵਿਆਹ ਕਰ ਦਿੰਦੇ।
ਨਾ ਗੁਨਾਹ ਨਹੀਂ ਸੀ ਇਹ 'ਚ? ਸਾਰੇ ਪਿੰਡ 'ਚ ਥੂ ਥੂ ਕਰਾਤੀ, ਮੇਰੀ ਬਦਨਾਮੀ ਕਰਾਤੀ, ਹਜੇ ਕਹਿੰਦੀ ਗੁਨਾਹ ਨਹੀਂ ਸੀ।
ਚੱਲ ਮੇਰੀ ਗੱਲ ਸੁਣੋ, ਹੁਣ ਤੁਸੀਂ ਠੰਡੇ ਹੋ ਕੇ ਬਹਿ ਜਾਓ। ਐਂ ਗੁੱਸਾ ਕਰੀ ਜਾਓਗੇ ਤਾਂ ਕਿਵੇਂ ਚੱਲੂਗਾ? ਨਾਲੇ ਜਾਓ ਆਪਦੀ ਨੌਕਰੀ ਤੇ। ਜੇ ਨੌਕਰੀ ਛੱਡ ਕੇ ਘਰੇ ਬਹਿ ਗਏ ਤਾਂ ਆਪਣਾ ਗੁਜ਼ਾਰਾ ਕਿਵੇਂ ਹੋਊਗਾ? ਤੁਹਾਨੂੰ ਪਤਾ ਵੀ ਹੁਣ ਇਹਦਾ ਵੀ ਆਖਰੀ ਸਾਲ ਆ ਪੜ੍ਹਾਈ ਦਾ, ਇਹਦੀ ਫੀਸ ਤਾਂ ਹੁਣ ਆਪਾਂ ਭਰਨੀ ਹੋਈ ਆ।
ਉਹ ਮੈਥੋਂ ਨਹੀਂ ਨਾ ਫੀਸਾਂ ਫੂਸਾਂ ਭਰੀਆਂ ਜਾਂਦੀਆਂ ਇਹਦੀਆਂ। ਨਾਲੇ ਇਹਨੂੰ ਕਹਿ ਦੇ ਵੀ ਚੁੱਪ ਕਰਕੇ ਘਰੇ ਬਹਿ ਜਾ। ਨਾਲੇ ਪੈਸੇ ਕਿੱਕਰਾਂ ਨੂੰ ਨਹੀਂ ਲੱਗਦੇ, ਮੈਨੂੰ ਤੋੜ ਤੋੜ ਦੇਈ ਚੱਲਾਂ।
ਹੁਣ ਤੁਸੀਂ ਐ ਘਰੇ ਕਲੇਸ਼ ਕਰੀ ਜਾਂਦੇ ਹੋ ਵੀ ਐ ਸਰਜੂ? ਪਹਿਲਾਂ ਐ ਮੈਨੂੰ ਦੱਸੋ। ਹੁਣ ਕੁੜੀ ਦਾ ਆਖਰੀ ਸਾਲ ਰਹਿ ਗਿਆ ਤੇ ਹੁਣ ਉਹਨੂੰ ਘਰੇ ਬਿਠਾ ਲਓ, ਲੋਕ ਕੀ ਕਹਿਣਗੇ? ਪੇਪਰਾਂ ਨੂੰ ਤਾਂ ਉਹਦੇ 3 ਮਹੀਨੇ ਰਹਿ ਗਏ ਨੇ, ਪੜ੍ਹ ਲੈਣ ਦੋ ਨਾ ਹੁਣ ਉਹਨੂੰ।
ਉਹ ਕੋਈ ਕੁਛ ਨਹੀਂ ਕਹਿੰਦਾ। ਮੈਂ ਇਹਦੇ ਵਾਸਤੇ ਨਾ ਕੋਈ ਚੰਗਾ ਜਿਹਾ ਮੁੰਡਾ ਲੱਭਦਾ ਤੇ ਇਹਦਾ ਰਿਸ਼ਤਾ ਕਰ ਦਾਂਗੇ ਆਪਾਂ। ਲੋਕਾਂ ਦਾ ਕੀ ਹੈ, ਲੋਕ ਤਾਂ ਬੋਲੀ ਜਾਂਦੇ ਰਹਿੰਦੇ ਆ। ਮੈਂ ਆਪੇ ਕਹਿ ਦੂੰਗਾ ਵੀ ਚੰਗਾ ਘਰ ਮਿਲ ਗਿਆ ਸੀ ਤਾਂ ਕਰਕੇ ਹਟਾ ਲਈ।
ਇਹ ਤਾਂ ਹੁਣ ਤੁਸੀਂ ਜਮਾਂ ਹੀ ਦੇਖੋ ਉਹਦੇ ਨਾਲ ਧੱਕਾ ਕਰ ਰਹੇ ਹੋ। ਹੁਣ ਆਪਾਂ ਐਡੀ ਛੇਤੀ ਉਹਦਾ ਵਿਆਹ ਦੱਸੋ ਕਿੱਥੇ ਧਰ ਦਈਏ? ਉਹੀ ਗੱਲਾਂ ਤੁਹਾਡੀਆਂ, ਵਿਆਹ ਕਰ ਦਿੰਨਾ, ਲੋਕਾਂ ਨੂੰ ਮੈਂ ਆਪੇ ਕਹਿ ਦੂੰਗਾ ਵੀ ਕੋਈ ਮੁੰਡਾ ਮਿਲ ਗਿਆ ਸੀ। ਮਾੜਾ ਮੋਟਾ ਇੱਕ ਵਾਰੀ ਸੋਚ ਲਓ, ਤੁਹਾਡੀ ਭੈਣ ਆ ਉਹ।
ਉਹ ਮੈਨੂੰ ਵੀ ਪਤਾ ਮੇਰੀ ਭੈਣ ਹੈ, ਮੈਂ ਇਹਨੂੰ ਸਿਰ ਤੇ ਚੜਾ ਕੇ ਰੱਖਾਂ ਵੀ ਸਾਰੇ ਪਿੰਡ 'ਚ ਮੇਰੀ ਇੱਜ਼ਤ ਰੋਲਦੀ ਫਿਰੇ? ਮੈਂ ਕਿਹੜਾ ਇਹਦਾ ਮਾੜਾ ਕਰਦਾ ਸੀ, ਦੱਸ?
ਕੋਈ ਵੀ ਭਰਾ ਨਾ ਆਪਦੀ ਭੈਣ ਨਾਲ ਮਾੜਾ ਨਹੀਂ ਕਰਦਾ ਹੁੰਦਾ, ਪਰ ਤੁਸੀਂ ਇੱਕ ਵਾਰੀ ਉਹਦੀ ਵੀ ਤਾਂ ਸੁਣ ਲਓ। ਉਹ ਵੀ ਹੁਣ ਉਸ ਮੁੰਡੇ ਨੂੰ ਪਿਆਰ ਕਰਦੀ ਆ, ਕਹਿੰਦੀ ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ ਹੈ।
ਤੂੰ ਹੀ ਸਿਰ ਚੜਾ ਰੱਖੀ ਐ, ਮੇਰੇ ਮੂਹਰੇ ਤਾਂ ਖੰਗਦੀ ਨਹੀਂ ਸੀ ਇਹ।
ਤੇ ਹੁਣ ਕਿਹੜਾ ਤੁਹਾਡੇ ਤੋਂ ਬਾਹਰ ਹੈ ਜੀ ਉਹ, ਹਜੇ ਵੀ ਤਾਂ ਤੁਹਾਡੀ ਰਾਏ ਨਾਲ ਹੀ ਸਾਰਾ ਕੁਝ ਹੁੰਦਾ ਘਰੇ।
ਮੈਨੂੰ ਤਾਂ ਪਤਾ ਨਹੀਂ ਸੀ ਵੀ ਇਹ ਪਤਾ ਨਹੀਂ ਕਦੋਂ ਦੀ ਧੱਕੇ ਖਾਂਦੀ ਆ ਉਹਦੇ ਨਾਲ।
ਮਾੜਾ ਮੋਟਾ ਨਾ ਸੋਚ ਸਮਝ ਕੇ ਬੋਲਿਆ ਕਰੋ, ਹੌਲੀ ਬੋਲੋ, ਨਾਲੇ ਲੋਕ ਕੀ ਕਹਿਣਗੇ ਕਿੱਦਾਂ ਤਮਾਸ਼ਾ ਬਣਾ ਰੱਖਿਆ।
ਤਮਾਸ਼ਾ ਤਾਂ ਬਣਾਤਾ ਹੁਣ ਲੋਕਾਂ ਸਾਹਮਣੇ ਮੇਰਾ। ਮੈਨੂੰ ਨਹੀਂ ਪਤਾ ਸੀ ਵੀ ਇਹ ਉੱਥੇ ਪੜਨ ਜਾਂਦੀ ਹੈ ਕਿ ਆਸ਼ਕੀਆਂ ਕਰਨ ਜਾਂਦੀ ਹੈ।
ਪਤਾ ਨਹੀਂ ਕਿਉਂ ਇੰਨਾ ਆਵਾ ਤਾਵਾ ਬੋਲੀ ਜਾਂਦੇ ਹੋ। ਫੇਰ ਕੀ ਹੋ ਗਿਆ, ਉਮਰ ਸੀਗੀ, ਇੱਕ ਦੂਜੇ ਨੂੰ ਪਸੰਦ ਕਰਨ ਲੱਗ ਗਏ ਤੇ ਉਹਨਾਂ ਨੇ ਘਰੇ ਆ ਕੇ ਵਿਆਹ ਦੀ ਗੱਲ ਕੀਤੀ ਆ। ਕੋਈ ਭੱਜੇ ਤਾਂ ਨਹੀਂ, ਕੋਈ ਗਲਤ ਕਦਮ ਤਾਂ ਨਹੀਂ ਚੱਕਿਆ ਉਹਨਾਂ ਨੇ।
ਉੱਥੇ ਮੈਂ ਪੜਨ ਲਈ ਭੇਜਦਾ ਇਹਨੂੰ, ਨਾ ਕਿ ਉੱਥੇ ਆਸ਼ਕੀਆਂ ਕਰਨ ਲਈ।
ਚੰਗਾ ਬਾਬਾ, ਤੁਹਾਡੇ ਤੋਂ ਕੋਈ ਨਹੀਂ ਜਿੱਤ ਸਕਦਾ, ਮੈਂ ਆਪੇ ਸਮਝਾ ਦੂੰਗੀ। ਹੋਰ ਕੁਝ ਕਹਿਣਾ ਤਾਂ ਮੈਨੂੰ ਦੱਸ ਦਿਓ।
ਮੇਰੀ ਗੱਲ ਕੰਨ ਖੋਲ ਕੇ ਸੁਣ ਲੈ, ਉਹਨੂੰ ਸਮਝਾ ਦੀ, ਜੇ ਪੜਨਾ ਤਾਂ ਚੱਜ ਨਾਲ ਪੜੇ, ਨਹੀਂ ਉੱਥੋਂ ਉਠਾ ਕੇ ਘਰੇ ਬਿਠਾ ਦੂੰ।
ਕੀ ਕਰਾਂ ਮੈਂ, ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕੀਤੀ ਸੀ ਕਿ ਇਹ ਸਮਝ ਜਾਣ, ਪਰ ਸੱਚੀ ਇਹਨਾਂ ਤੋਂ ਤਾਂ ਕੋਈ ਨਹੀਂ ਜਿੱਤ ਸਕਦਾ। ਹੁਣ ਮੈਨੂੰ ਨੇਹਾ ਨੂੰ ਸਮਝਾਉਣਾ ਪੈਣਾ ਕਿ ਨੇਹਾ ਤੂੰ ਹੀ ਪਿੱਛੇ ਹਟ ਜਾ, ਤੇਰਾ ਵੀਰਾ ਨਹੀਂ ਮੰਨਦਾ।
ਉਹ ਹੁਣ ਮੈਂ ਕੀ ਕਰਾਂ ਨੇਹਾ, ਇੱਕ ਕਾਤਲ ਦੀ ਭੈਣ ਨਾਲ ਮੈਂ ਕਿਵੇਂ ਵਿਆਹ ਕਰਵਾ ਸਕਦਾ?
ਅਨਮੋਲ, ਪਰ ਪਿਆਰ ਤਾਂ ਮੈਂ ਵੀ ਬਹੁਤ ਕਰਦੀ ਆ ਨਾ, ਇਹ ਗੱਲ ਨਾ ਭੁੱਲ ਅਨਮੋਲ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ।
ਉਹ ਯਾਰ ਉਹ ਗੱਲ ਮੈਂ ਤੇਰੀ ਮੰਨਦਾ, ਮੈਂ ਵੀ ਨਹੀਂ ਰਹਿ ਸਕਦਾ ਤੇਰੇ ਬਿਨਾਂ, ਪਰ ਹੁਣ ਮੈਂ ਕਿੱਧਰ ਜਾਵਾਂ? ਤੈਨੂੰ ਵੀ ਪਤਾ ਤੇਰੇ ਭਰਾ ਨੇ ਮੇਰੀ ਭੈਣ ਦਾ ਖੂਨ ਕੀਤਾ ਸੀ, ਤੈਨੂੰ ਵੀ ਪਤਾ ਨਾ ਇਸ ਗੱਲ ਦਾ ਵੀ ਕੀ ਗੱਲ ਹੋਈ ਸੀ, ਉਹਦੇ ਵੀ ਤੈਨੂੰ ਦੱਸੀ ਸੀ ਮੈਂ।
ਪਰ ਅਨਮੋਲ, ਇਹ ਸਭ ਦੇ ਚ ਮੇਰੀ ਕੀ ਗਲਤੀ ਹੈਗੀ? ਆਪਾਂ ਤਾਂ ਇੱਕ ਦੂਜੇ ਨੂੰ ਪਿਆਰ ਕਰਦੇ ਆ ਨਾ, ਆਪਾਂ ਤਾਂ ਵਿਆਹ ਕਰਾ ਸਕਦੇ ਆ।
ਉਹ ਗਲਤੀ ਤੇਰੀ ਨਹੀਂ, ਗਲਤੀ ਤੇਰੇ ਭਰਾ ਦੀ ਹੈ। ਚੱਲ ਮੈਂ ਤਾਂ ਵਿਆਹ ਕਰਾ ਲੂੰ, ਪਰ ਘਰ ਦੇ ਨਹੀਂ ਨਾ ਮੰਨਣੇ, ਆਪਾਂ ਕਿੱਧਰ ਜਾਵਾਂਗੇ?
ਪਰ ਅਨਮੋਲ, ਤੁਸੀਂ ਤਾਂ ਕਿਹਾ ਸੀ ਵੀ ਤੁਹਾਡੇ ਘਰ ਦੇ ਮੰਨੇ ਹੋਏ ਨੇ, ਫਿਰ ਹੁਣ ਕਿਵੇਂ?
ਘਰ ਦੇ ਮੰਨੇ ਹੋਏ ਸੀ, ਪਰ ਜਦੋਂ ਉਹਨਾਂ ਨੂੰ ਇਹ ਗੱਲ ਪਤਾ ਲੱਗੂ ਵੀ ਤੂੰ ਟੋਨੀ ਦੀ ਭੈਣ ਹੈ, ਉਹਨਾਂ ਨੇ ਨਹੀਂ ਮੰਨਣਾ। ਤੇ ਮੈਨੂੰ ਵੀ ਨਹੀਂ ਪਤਾ ਸੀ ਵੀ ਤੂੰ ਟੋਨੀ ਦੀ ਭੈਣ ਹੈ।
ਅਨਮੋਲ, ਮੈਂ ਜੋ ਸਭ ਕਹਿਣਾ ਸੀ ਨਾ ਕਹਿਤਾ, ਤੁਸੀਂ ਆਪਦੇ ਘਰਦਿਆਂ ਨੂੰ ਸਮਝਾ ਸਕਦੇ ਹੋ ਬਸ।
ਯਾਰ ਮੈਂ ਕਿਵੇਂ ਸਮਝਾ ਸਕਦਾ ਆਪਦੇ ਘਰਦਿਆਂ ਨੂੰ? ਤੈਨੂੰ ਵੀ ਪਤਾ ਨਾ ਕੀ ਹਾਲਾਤ ਬਣੇ ਸੀਗੇ ਸਾਡੇ ਤੇ, ਕੀ ਬੀਤੀ ਸੀ ਤੇਰੇ ਭਰਾ ਕਰਕੇ, ਅਸੀਂ ਕਿੱਧਰ ਜਾਈਏ?
ਅਨਮੋਲ ਦੇਖੋ, ਭਾਬੀ ਤਾਂ ਮੇਰੇ ਨਾਲ ਹੈਗੀ ਆ, ਪਰ ਕਿਉਂ ਨਾ ਆਪਾਂ ਭੱਜ ਕੇ ਵਿਆਹ ਕਰਾ ਲਈਏ?
ਓਏ ਆਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ? ਮੈਂ ਭੱਜਣ ਭਜਾਉਣ ਦੇ ਹੱਕ 'ਚ ਨਹੀਂ, ਨਾਲੇ ਤੇਰੇ ਭਰਾ ਤੇ ਮੇਰੇ 'ਚ ਕੀ ਫਰਕ ਰਹਿ ਜੂਗਾ?
ਭੱਜ ਕੇ ਵਿਆਹ ਹੀ ਤਾਂ ਕਰਾਉਣਾ ਸੀ ਅਨਮੋਲ, ਉਦਾਂ ਥੋੜੀ ਰਹਿਣਾ ਸੀ।
ਬਸ ਨੇਹਾ ਬਸ, ਐਦੂ ਅੱਗੇ ਨਾ ਇੱਕ ਲਫ਼ਜ਼ ਵੀ ਨਾ ਬੋਲੀ। ਉਹ ਮੈਂ ਭੱਜਣ ਭਜਾਉਣ ਦੇ ਹੱਕ 'ਚ ਨਹੀਂ, ਮੈਨੂੰ ਪਤਾ ਪਿਆਰ ਕਰਨਾ ਕੋਈ ਗਲਤ ਕੰਮ ਨਹੀਂ, ਮੇਰੀ ਭੈਣ ਨੇ ਵੀ ਕੀਤਾ ਸੀ, ਪਰ ਆ ਜਿਹੜਾ ਭੱਜਣ ਭਜਾਉਣ ਵਾਲਾ ਕੰਮ ਇਹ ਗਲਤ ਹੈ ਯਾਰ।
ਅਨਮੋਲ, ਮੈਨੂੰ ਕੀ ਪਤਾ ਸੀ ਵੀ ਮੇਰੇ ਭਰਾ ਨੇ ਤੁਹਾਡੀ ਭੈਣ ਨਾਲ ਆਹ ਸਭ ਕੀਤਾ, ਪਰ ਮੈਂ ਤਾਂ ਤੁਹਾਨੂੰ ਜਾਣਦੀ ਆ ਨਾ, ਤੇ ਮੈਂ ਸਿਰਫ ਤੁਹਾਨੂੰ ਹੀ ਪਿਆਰ ਕੀਤਾ।
ਉਹ ਮੈਂ ਮੰਨਦਾ ਵੀ ਤੂੰ ਮੇਰੀ ਭੈਣ ਨੂੰ ਨਹੀਂ ਜਾਣਦੀ ਸੀ, ਪਰ ਆ ਜਿਹੜਾ ਭੱਜਣ ਭਜਾਉਣ ਵਾਲਾ ਕੰਮ ਇਹ ਗਲਤ ਆ ਨਾ, ਇਹ ਨਹੀਂ ਆਪਾਂ ਕਰ ਸਕਦੇ।
ਅਨਮੋਲ, ਜੇ ਆਪਾਂ ਢੇਰੀ ਢਾਹ ਕੇ ਬੈਠਾਂਗੇ ਨਾ ਤਾਂ ਕੁਝ ਵੀ ਨਹੀਂ ਹੋ ਸਕਦਾ। ਤੁਸੀਂ ਮੇਰੀ ਗੱਲ ਨੂੰ ਸਮਝੋ, ਆਪਾਂ ਭੱਜ ਕੇ ਵਿਆਹ ਕਰਾ ਲੈਂਦੇ ਆ, ਫਿਰ ਸਭ ਕੁਝ ਸਹੀ ਹੋ ਜਾਊਗਾ।
ਮੈਂ ਕੁਛ ਨਹੀਂ ਸਹੀ ਹੁੰਦਾ, ਤੈਨੂੰ ਹੀ ਪਤਾ। ਤੇਰਾ ਭਰਾ ਮੰਨ ਜੂਗਾ? ਤੇਰੀ ਭਾਬੀ ਮੰਨ ਜੂਗੀ?
ਮੇਰੀ ਭਾਬੀ ਮੇਰੇ ਨਾਲ ਹੈਗੀ ਆ ਨਾ, ਆਪੇ ਮਨਾ ਲੂਗੀ।
ਫਿਰ ਮੇਰੇ ਮਾਪਿਆਂ ਨੇ ਨਹੀਂ ਨਾ ਮੰਨਣਾ, ਆਖਣਗੇ ਟੋਨੀ ਦੀ ਭੈਣ ਹੈ, ਤੈਨੂੰ ਯਾਦ ਨਹੀਂ ਵੀ ਤੇਰੀ ਭੈਣ ਦਾ ਨਾਲ ਕਿਵੇਂ ਕੀਤਾ ਸੀ, ਖੂਨ ਕੀਤਾ ਸੀ।
ਅਨਮੋਲ, ਤੂੰ ਸਮਝਣ ਦੀ ਕੋਸ਼ਿਸ਼ ਕਰ, ਇਹ ਸਭ ਦੇ ਵਿੱਚ ਮੇਰਾ ਕੀ ਕਸੂਰ ਆ?
ਮੇਰੀ ਗੱਲ ਸੁਣ ਯਾਰ, ਮੈਨੂੰ ਸੋਚਣ ਦਾ ਮੌਕਾ ਦੇ। ਤੂੰ ਐਂ ਕਰ, ਘਰੇ ਜਾ ਤੇ ਮੈਂ ਵੀ ਚੱਲਦਾ, ਸੋਚ ਕੇ ਤੈਨੂੰ ਮੈਂ ਸਾਰਾ ਕੁਝ ਦੱਸ ਦੂੰਗਾ। ਚੱਲ ਘਰੇ, ਮੈਂ ਵੀ ਚੱਲਦਾ।
ਨੇਹਾ,
ਹਾਂ ਭਾਬੀ।
ਗੱਲ ਸੁਣ ਮੇਰੀ। ਤੂੰ ਲੇਟ ਕਾਹਤੋਂ ਆਈ ਆ? ਨਾਲੇ ਮਿਲੀ ਸੀ ਉਹਨੂੰ ਤੂੰ ਅੱਜ?
ਹਾਂ ਭਾਬੀ,
ਕਿੱਥੇ ਮਿਲੀ ਸੀ ਉਹਨੂੰ?
ਖੰਡਰ ਚ ਮਿਲੀ ਸੀ।
ਖੰਡਰ 'ਚ। ਤੂੰ ਉਹਨੂੰ ਉੱਥੇ ਬੁਲਾਇਆ ਸੀ?
ਹਾਂ ਭਾਬੀ, ਤਾਂ ਹੀ ਮੈਂ ਲੇਟ ਹੋ ਗਈ।
ਮੇਰੀ ਗੱਲ ਸੁਣ, ਜੇ ਤੇਰੇ ਵੀਰੇ ਨੂੰ ਪਤਾ ਲੱਗ ਜਾਂਦਾ ਫੇਰ ਮੈਨੂੰ ਘਰੋਂ ਕਢਾ ਦਿੰਦੀ ਤੂੰ।
ਭਾਬੀ, ਵੀਰੇ ਨੂੰ ਕਿਵੇਂ ਪਤਾ ਲੱਗ ਜਾਂਦਾ? ਵੀਰਾ ਤਾਂ 5 ਵਜੇ ਘਰੇ ਆਉਂਦਾ ਗਾ।
ਹਾਂ, 5 ਵਜੇ ਘਰੇ ਆਉਂਦਾ ਗਾ, ਹਨਾ? ਇਹੀ ਗੱਲ ਸੋਚ ਕੇ ਬੈਠੀ ਸੀ ਤੂੰ। ਤੇਰੇ ਵੀਰੇ ਨੇ ਨੌਕਰੀ ਛੱਡਤੀ ਆ, ਘਰੇ ਬੈਠਾ ਉਹ ਵਿਹਲਾ।
ਪਰ ਕਿਉਂ ਭਾਬੀ, ਆਫਿਸ 'ਚ ਕੋਈ ਗੱਲ ਹੋਈ ਆ?
ਆਫਿਸ 'ਚ ਗੱਲ ਨਹੀਂ ਹੋਈ, ਬਹੁਤ ਦੁਖੀ ਸੀਗਾ ਉਹ। ਤੈਨੂੰ ਪਤਾ ਨਾਲੇ ਮੇਰੀ ਕਿੰਨੀ ਕਲਾਸ ਲੱਗੀ ਆ। ਉਹ ਕਹਿੰਦਾ ਵੀ ਮੈਂ ਨਹੀਂ ਨੌਕਰੀ ਕਰਨੀ।
ਕਿਉਂ?
ਜਿਹਦੇ ਖਾਤਰ ਕਹਿੰਦਾ ਮੈਂ ਨੌਕਰੀ ਕਰਦਾ ਸੀਗਾ, ਕਹਿੰਦਾ ਉਹ ਤਾਂ ਮੇਰੇ ਸਿਰ 'ਚ ਖੇਹ ਪਾਉਂਦੀ ਫਿਰਦੀ ਹੈ। ਪੈਸਾ ਪੈਸਾ ਜੋੜ ਕੇ ਕਹਿੰਦਾ ਮੈਨੂੰ ਐ ਸੀ ਵੀ ਮੈਂ ਉਹਦਾ ਵਿਆਹ ਕਰਾਂਗਾ, ਪਰ ਉਹ ਕੁੜੀ ਨੇ ਕਹਿੰਦਾ ਮੇਰੀ ਇੱਕ ਨਹੀਂ ਮੰਨੀ।
ਭਾਬੀ, ਮੈਂ ਤੁਹਾਨੂੰ ਹਰ ਇੱਕ ਗੱਲ ਦੱਸਦੀ ਹਾਂ, ਕੋਈ ਵੀ ਗੱਲ ਹੋਵੇ ਨਾ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਫਿਰ ਇਹ 'ਚ ਮੇਰੀ ਕੀ ਗਲਤੀ ਆ? ਭਾਬੀ, ਮੈਂ ਪਿਆਰ ਹੀ ਤਾਂ ਕੀਤਾ, ਕੋਈ ਗੁਨਾਹ ਥੋੜੀ ਕੀਤਾਗਾ।
ਤੂੰ ਤਾਂ ਪਿਆਰ ਕੀਤਾ, ਤੂੰ ਗੁਨਾਹ ਨਹੀਂ ਕੀਤਾ, ਮੈਂ ਸਮਝਦੀ ਆ, ਪਰ ਤੇਰੇ ਵੀਰੇ ਨੂੰ ਇਹ ਗੱਲ ਕੌਣ ਸਮਝਾਵੇ? ਤੈਨੂੰ ਚੰਗਾ ਭਲਾ ਪਤਾ ਹੈ ਕਿ ਤੇਰੇ ਵੀਰੇ ਦਾ ਸੁਭਾਅ ਬਹੁਤ ਮਾੜਾ ਆ, ਬਹੁਤ ਹੀ ਕੱਬੇ ਸੁਭਾਅ ਦਾ ਉਹ। ਉਹਨੇ ਤਾਂ ਮੈਨੂੰ ਇੱਥੇ ਤੱਕ ਇਹ ਵੀ ਗੱਲ ਕਹਿਤੀ ਆ ਕਿ ਇਸ ਕੁੜੀ ਨੂੰ ਕਹਿ ਦੇ ਕਿ ਅੱਗੇ ਪੜਨ ਦੀ ਲੋੜ ਨਹੀਂ ਹੈ, ਘਰੇ ਬੈਠ ਜਾ।
ਭਾਬੀ, ਪਰ ਮੈਂ ਤਾਂ ਪੜ੍ਹਨਾਗਾ, ਮੈਂ ਪੜ੍ਹਾਈ ਨਹੀਂ ਛੱਡ ਸਕਦੀ ਆਪਦੀ।
ਮੈਂ ਤੇਰੇ ਵੀਰੇ ਨੂੰ ਬਹੁਤ ਸਮਝਾਇਆ ਕਿ ਇਹਦਾ ਆਖਰੀ ਸਾਲ ਰਹਿ ਗਿਆ, ਜੇ ਆਪਾਂ ਇਹਨੂੰ ਘਰੇ ਬਿਠਾ ਲਿਆ ਤਾਂ ਲੋਕ ਕੀ ਕਹਿਣਗੇ?
ਪਰ ਉਹਨੇ ਮੈਨੂੰ ਇੱਕ ਗੱਲ ਦੇ ਵਿੱਚ ਵੀ ਨਹੀਂ, ਇੱਕ ਗੱਲ 'ਚ ਵੀ ਨਹੀਂ ਉਹਨੇ ਮੈਨੂੰ ਆਰਾਮ ਨਾਲ ਬੈਠਣ ਦਿੱਤਾ। ਹਰ ਗੱਲ ਦਾ ਨਾਲ ਦੀ ਨਾਲ ਜਵਾਬ ਦੇਈ ਗਿਆ। ਕਹਿੰਦਾ ਵੀ ਮੈਂ ਲੋਕਾਂ ਨੂੰ ਆਪੇ ਕਹਿ ਦੂੰਗਾ ਕਿ ਸਾਨੂੰ ਮੁੰਡਾ ਚੰਗਾ ਮਿਲ ਗਿਆ ਸੀ ਤੇ ਅਸੀਂ ਵਿਆਹ ਕਰਤਾ। ਹੁਣ ਦੱਸ ਇਹਦੇ ਅੱਗੇ ਮੈਂ ਕੀ ਬੋਲਦੀ? ਇੱਥੇ ਤੱਕ ਕਿ ਉਹ ਮੈਨੂੰ ਵੀ ਚੁੱਪ ਕਰਾ ਗਿਆ। ਕਹਿੰਦਾ ਜੇ ਤੂੰ ਬਾਹਲਾ ਉਹਦੇ ਨਾਲ ਦਾ ਸਾਥ ਦਿੱਤਾ, ਕਹਿੰਦਾ ਤੈਨੂੰ ਵੀ ਘਰੋਂ ਕੱਢ ਦੂੰ।
ਭਾਬੀ, ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਹੈਗੀ। ਮੈਂ ਵੀਰੇ ਦੀ ਨਾ ਇਕਲੌਤੀ ਭੈਣ ਆਂਗੀ। ਮੈਨੂੰ ਤਾਂ ਐ ਸੀ ਜੇ ਮੈਂ ਵੀਰੇ ਨੂੰ ਇਹ ਗੱਲ ਦੱਸੂੰਗੀ ਨਾ ਕਿ ਮੈਂ ਅਨਮੋਲ ਨੂੰ ਪਿਆਰ ਕਰਦੀ ਆ, ਤਾਂ ਵੀਰਾ ਮੇਰੇ ਪਿਆਰ ਨੂੰ ਸਮਝੂਗਾ ਤੇ ਮੇਰਾ ਵਿਆਹ ਕਰਨ ਲਈ ਵੀ ਮੰਨ ਜਾਊਗਾ। ਪਰ ਮੈਨੂੰ ਨਹੀਂ ਪਤਾ ਸੀ ਕਿ ਇੰਨਾ ਸਭ ਕੁਝ ਹੋ ਜਾਊਗਾ।
ਨੇਹਾ, ਮੈਂ ਤੈਨੂੰ ਪਹਿਲਾਂ ਵੀ ਇਹੀ ਗੱਲ ਸਮਝਾਈ ਸੀ ਕਿ ਕੁੜੀ ਆਪਦੇ ਫੈਸਲੇ ਸਾਰੇ ਲੈ ਸਕਦੀ ਹੈ, ਪਰ ਉਹਦੇ ਵਿਆਹ ਦਾ ਫੈਸਲਾ ਸਿਰਫ ਉਹਦੇ ਘਰ ਦੇ ਲੈਂਦੇ ਨੇ। ਤੇ ਇਸ ਟਾਈਮ ਤਾਂ ਸਿਰਫ ਤੇਰੇ ਸਿਰ ਤੇ ਤੇਰਾ ਭਰਾ ਹੀ ਆ, ਤੇ ਤੇਰੇ ਭਰਾ ਨੇ ਹੀ ਤੇਰਾ ਇਹ ਫੈਸਲਾ ਲੈਣਾ ਸੀ।
ਭਾਬੀ, ਮੈਂ ਮੰਨਦੀ ਆ ਵੀ ਮੇਰੇ ਵਿਆਹ ਦਾ ਫੈਸਲਾ ਵੀਰਾ ਲੈ ਸਕਦਾ, ਪਰ ਮੇਰੇ ਪਿਆਰ ਦੀ ਵੀ ਤਾਂ ਕਦਰ ਕਰੋ ਤੁਸੀਂ। ਮੈਂ ਅਨਮੋਲ ਨੂੰ ਪਿਆਰ ਕਰਦੀ ਆ, ਸਮਝਦੇ ਕਾਹਤੋਂ ਨਹੀਂ ਹੈਗੇ?
ਕੱਲੇ ਪਿਆਰ ਨਾਲ ਜ਼ਿੰਦਗੀ ਨਹੀਂ ਚੱਲਦੀ ਨੇਹਾ, ਕਿਉਂ ਨਹੀਂ ਤੂੰ ਗੱਲ ਨੂੰ ਸਮਝ ਰਹੀ? ਘਰ ਪਰਿਵਾਰ, ਭੈਣ ਭਰਾ, ਰਿਸ਼ਤੇ, ਇਹ ਸਭ ਖਤਮ ਹੋ ਜਾਂਦੇ ਨੇ ਇੱਕ ਪਿਆਰ ਪਿੱਛੇ। ਤੂੰ ਇੰਨਾ ਦਿਮਾਗ ਲਾ ਕੇ ਤਾਂ ਚੱਲ ਘੱਟੋ ਘੱਟ, ਜਿਹੜਾ ਅਸੀਂ ਤੈਨੂੰ ਪਿਆਰ ਕਰਦੇ ਆ ਉਹ ਤੈਨੂੰ ਸਿਰਫ ਕੱਲਾ ਮੁੰਡਾ ਹੀ ਦਿਖੀ ਜਾਂਦਾ ਆ। ਮੰਨਿਆ ਕਿ ਮੈਂ ਤੇਰੇ ਨਾਲ ਖੜੀ ਆ, ਤੇਰਾ ਸਾਥ ਦੇ ਰਹੀ ਆ, ਪਰ ਕਿਤੇ ਨਾ ਕਿਤੇ ਤੂੰ ਵੀ ਬਹੁਤ ਜਿੱਦ ਕਰਦੀ ਪਈ ਆ। ਥੋੜਾ ਵਕਤ ਤਾਂ ਦੇ ਸਾਨੂੰ, ਤੂੰ ਸਾਨੂੰ ਵਕਤ ਵੀ ਨਹੀਂ ਦੇ ਰਹੀ। ਹੋਰ ਤੂੰ ਚਾਹੁੰਦੀ ਹੈ ਕਿ ਜਲਦ ਤੋਂ ਜਲਦ ਅਸੀਂ ਤੇਰਾ ਵਿਆਹ ਕਰ ਦਈਏ, ਕਿਵੇਂ ਕਰ ਸਕਦੇ ਆ? ਦੇਖ ਮੇਰੀ ਗੱਲ ਸੁਣ ਨੇਹਾ, ਮੈਂ ਜਿੰਨਾ ਕਰ ਸਕਦੀ ਸੀ ਮੈਂ ਤੇਰੇ ਭਰਾ ਨੂੰ ਬਥੇਰਾ ਕੁਝ ਬੋਲ ਚੁੱਕੀ ਆ। ਪਲੀਜ਼ ਮੈਨੂੰ ਨਾ ਉਹਦੀ ਨਜ਼ਰਾਂ 'ਚ ਡੇਗ, ਪਲੀਜ਼ ਹੱਥ ਜੋੜਦੀ ਹਾਂ ਤੇਰੇ ਮੂਹਰੇ।
ਭਾਬੀ, ਮੈਨੂੰ ਲੱਗਦਾ ਮੈਂ ਪਿਆਰ ਕਰਕੇ ਨਾ ਸੱਚੀ ਬਹੁਤ ਵੱਡੀ ਗਲਤੀ ਕਰਤੀ। ਮੇਰੇ ਤੋਂ ਤਾਂ ਤੁਸੀਂ ਵੀ ਬਹੁਤ ਤੰਗ ਹੋ ਤੇ ਵੀਰਾ ਵੀ, ਪਰ ਹੁਣ ਤਾਂ ਅਨਮੋਲ ਵੀ ਮੇਰੇ ਤੋਂ ਤੰਗ ਹੋ ਗਿਆ।
ਪਾਗਲ ਹੈ ਤੂੰ, ਅਸੀਂ ਤੇਰੇ ਤੋਂ ਤੰਗ ਨਹੀਂ ਆ ਨੇਹਾ, ਪਰ ਤੂੰ ਮੇਰੀ ਗੱਲ ਨੂੰ ਸਮਝਿਆ ਕਰ। ਚਲ ਸੌਰੀ ਯਾਰ, ਮੈਨੂੰ ਗੁੱਸਾ ਆ ਗਿਆ ਸੀ ਕਿਉਂਕਿ ਤੂੰ ਮੇਰੀ ਗੱਲ ਨੂੰ ਨਹੀਂ ਸਮਝਦੀ। ਦੇਖ ਅਸੀਂ ਤੈਨੂੰ ਬੱਚਿਆਂ ਵਾਂਗੂ ਰੱਖਿਆ ਹਨਾ, ਤੇ ਤੇਰੀ ਗੱਲ ਨੂੰ ਕਦੇ ਵੀ ਨਹੀਂ ਮੋੜਿਆ। ਥੋੜਾ ਵਕਤ ਦੇ, ਤੇਰੀ ਭਾਬੀ ਫਿਰ ਵੀ ਕੁਛ ਨਾ ਕੁਛ ਅੱਗੇ ਕਰੂਗੀ।
ਨਹੀਂ ਭਾਬੀ, ਮੈਂ ਸਾਰਿਆਂ ਦੀਆਂ ਬਹੁਤ ਮਿੰਨਤਾਂ ਕਰਕੇ ਦੇਖ ਲਈਆਂ, ਕੋਈ ਵੀ ਮੈਨੂੰ ਨਹੀਂ ਸਮਝ ਰਿਹਾ। ਕੋਈ ਨਹੀਂ, ਹੁਣ ਨਾ ਜੋ ਕੁਛ ਕਰਨਾ ਉਹ ਮੈਂ ਕਰੂੰਗੀ। ਜਦੋਂ ਮੈਂ ਆਪਦੇ ਆਪ ਨੂੰ ਕੁਛ ਕਰ ਲਿਆ ਨਾ, ਸਭ ਕੁਝ ਸਹੀ ਹੋ ਜਾਊ, ਮੈਨੂੰ ਪਤਾ। ਬਾਅਦ ਵਿੱਚ ਨਾ ਤੁਸੀਂ ਵੀ ਇਹ ਗੱਲ ਕਹੋਗੇ ਵੀ ਜੇ ਅਸੀਂ ਕਰ ਹੀ ਦਿੰਦੇ ਨਾ ਵਿਆਹ ਤਾਂ ਆਹ ਗੱਲ ਨਹੀਂ ਹੋਣੀ ਸੀ।
ਚੰਗੀ ਗੱਲ ਹੈ ਫਿਰ, ਤੂੰ ਆਪਦੇ ਆਪ ਨੂੰ ਕੁਛ ਕਰ ਲਈ ਤੇ ਸਾਨੂੰ ਐਂ ਰੋਲਦਾ ਛੱਡਦੀ ਸਾਰੀ ਜ਼ਿੰਦਗੀ ਵਾਸਤੇ। ਅਸੀਂ ਲੋਕਾਂ ਨੂੰ ਕੀ ਮੂੰਹ ਦਿਖਾਵਾਂਗੇ?
ਭਾਬੀ, ਫਿਰ ਤੁਸੀਂ ਮੇਰੀ ਗੱਲ ਕਿਉਂ ਨਹੀਂ ਸਮਝਦੇ ਹੈਗੇ? ਮੈਂ ਤੁਹਾਨੂੰ ਬਾਰ-ਬਾਰ ਇੱਕੋ ਗੱਲ ਹੀ ਕਹੀ ਜਾਂਦੀ ਆ ਕਿ ਮੈਂ ਉਹਦੇ ਨਾਲ ਵਿਆਹ ਕਰਾਉਣਾ, ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦੀ।
ਸ਼ਾਂਤ ਰਹਿ, ਅੰਦਰ ਜਾ ਕੇ ਬੈਠ ਆਪਣੇ ਕਮਰੇ 'ਚ। ਇੱਥੇ ਲੋਕਾਂ 'ਚ ਤਮਾਸ਼ਾ ਨਾ ਬਣਾ, ਤੈਨੂੰ ਪਤਾ ਲੋਕਾਂ ਦੇ ਕੰਨ ਇੱਧਰ ਹੀ ਹੁੰਦੇ ਨੇ। ਬਹੁਤ ਜਿੱਦ ਕਰਨ ਲੱਗ ਗਈ ਆ, ਸਮਝਦੀ ਨਹੀਂ। ਕਿੰਨੀ ਵਾਰੀ ਸਮਝਾਇਆ ਵੀ ਇੱਕ ਪਿਆਰ ਹੀ ਨਹੀਂ ਸਾਰੀ ਉਮਰ ਲਈ ਸਹੀ ਹੁੰਦਾ। ਰਿਸ਼ਤੇਦਾਰ, ਮਾਂ ਪਿਓ ਇਹ ਵੀ ਸਭ ਨੇ, ਪਰ ਇਹ ਤਾਂ ਦਿਮਾਗ 'ਚ ਹੀ ਨਹੀਂ ਪੈਂਦੀ ਗੱਲ। ਮੈਂ ਤਾਂ ਹਾਰ ਚੁੱਕੀ ਹਾਂ, ਮੈਂ ਇਹਦੇ ਭਰਾ ਨਾਲ ਹੋਰ ਕੋਈ ਗੱਲ ਨਹੀਂ ਕਰ ਸਕਦੀ ਇਹਦੇ ਬਾਰੇ। ਜੋ ਕੁਛ ਹੋਏਗਾ ਦੇਖੀ ਜਾਊਗੀ।
ਹਾਏ, ਅੰਦਰ ਤਾਂ ਵੀਰਾ ਬੈਠਾ, ਕਿਵੇਂ ਜਾਵਾਂ? ਜੇ ਚੱਲ ਗਈ ਤਾਂ ਸੌ ਸਵਾਲ ਕਰੂਗਾ ਵੀ ਇੰਨੀ ਲੇਟ ਕਿਉਂ ਆਈ ਹੈ। ਇੱਧਰ ਹੀ ਚੱਲ ਜਾਂਦੀ ਮੈਂ।
ਨੇਹਾ, ਇੰਨੀ ਲੇਟ ਆਈ ਆ ਕਾਲਜ ਚੋਂ?
ਹਾਂ ਵੀਰੇ।
ਤੈਨੂੰ ਕਿੰਨੇ ਵਾਰੀ ਆਖਿਆ ਵੀ ਟਾਈਮ ਤੇ ਆਇਆ ਕਰ।
ਵੀਰੇ, 3 ਵਜੇ ਤਾਂ ਛੁੱਟੀ ਹੁੰਦੀ ਆ, ਨਾਲੇ ਜਦੋਂ ਛੁੱਟੀ ਹੋਊਗੀ ਉਦੋਂ ਹੀ ਆਉਂਗੀ ਮੈਂ, ਪਹਿਲਾਂ ਕਿਵੇਂ ਆ ਜਾ?
ਮੈਨੂੰ ਝੂਠ ਨਾ ਬੋਲ, ਮੈਨੂੰ ਸਭ ਪਤਾ ਹੈ, ਤੇਰੇ ਨਾਲ ਦੀਆਂ ਕਿਦੋਂ ਦੀਆਂ ਆ ਗਈਆਂ।
ਵੀਰੇ, ਤੁਸੀਂ ਤਾਂ ਐਵੇਂ ਬੋਲਣ ਲੱਗ ਜਾਂਦੇ।
ਕਿਉਂ ਤੁਸੀਂ ਵਿਚਾਰੀ ਦੇ ਮਗਰ ਪੈ ਜਾਂਦੇ ਹੋ? ਜਵਾਕੜੀ ਹੁਣ ਥੱਕੀ ਹਾਰੀ ਆਈ ਆ, ਕੋਈ ਕਲੇਸ਼ ਪਾ ਕੇ ਬੈਠ ਗਏ।
ਹਾਂ, ਤੇਰੀ ਚੰਗਾਈ ਹੋਈ ਆ ਸਾਰੀ ਇਹ, ਕਲੇਸ਼ ਪਾ ਕੇ ਬਹਿ ਜਾਣਾ ਮੈਂ ਤਾਂ।
ਲੈ, ਕਦੇ ਗੱਲ ਮੰਨ ਵੀ ਲਿਆ ਕਰੋ, ਛੋਟੀ ਛੋਟੀ ਗੱਲ ਤੇ ਨਹੀਂ ਇੰਨਾ ਬੋਲੀਦਾ ਹੁੰਦਾ।
ਓਹੋ, ਤੁਸੀਂ ਤਾਂ ਆਪਸ 'ਚ ਲੜਨ ਲੱਗ ਗਏ। ਭਾਬੀ, ਤੁਸੀਂ ਚੁੱਪ ਕਰ ਜਾਓ। ਨਾਲੇ ਵੀਰੇ, ਭਾਬੀ ਮੇਰੇ ਨਾਲ ਬਹੁਤ ਪਿਆਰ ਕਰਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਉਹ ਮੈਨੂੰ ਪਤਾ ਹੈ ਵੀ ਤੇਰੀ ਭਾਬੀ ਤੈਨੂੰ ਕਿੰਨਾ ਪਿਆਰ ਕਰਦੀ ਹੈ। ਮੈਂ ਕੋਈ ਅੰਨਾ ਨਹੀਂ ਵੀ ਤੇਰਾ ਕੋਈ ਲਹਿਦਾ ਟਾਈਮ ਹੈ। ਰਹੀ ਨਾ ਬਗਾਨੀ ਦੀ ਬਗਾਨੀ।
ਇਹ ਤੁਸੀਂ ਕਿਵੇਂ ਦੀ ਗੱਲਾਂ ਕਰੀ ਜਾਂਦੇ ਹੋ? ਬਗਾਨੀ ਕਿਉਂ ਆ ਮੇਰੇ ਵਾਸਤੇ ਇਹ? ਮੈਨੂੰ ਪਤਾ ਨਾ ਨੇਹਾ ਨੂੰ ਮੈਂ ਕਿੰਨਾ ਪਿਆਰ ਕਰਦੀ ਆ, ਮੇਰੀ ਭੈਣਾਂ ਵਰਗੀ ਆ, ਮੇਰੀ ਨਣਦ ਆ ਇਹ।
ਵੀਰੇ, ਤੁਸੀਂ ਪਲੀਜ਼ ਚੁੱਪ ਕਰ ਜਾਓ, ਭਾਬੀ ਨੂੰ ਐਵੇਂ ਨਾ ਬੋਲੀ ਜਾਓ।
ਆਹੋ, ਮੈਂ ਤਾਂ ਤੈਨੂੰ ਕੀ ਬੋਲਣਾ ਹੈ, ਦਿਸੀ ਜਾਂਦਾ ਹੈ, ਜਿਹੜੀ ਤੈਨੂੰ ਇਹਨੇ ਖੁੱਲ੍ਹ ਦਿੱਤੀ ਹੈ ਤੇ ਆਪਦੇ ਸਿਰ ਚੜਾਇਆ।
ਹਾਂ, ਮੈਂ ਤਾਂ ਸਿਰ ਚੜਾਉਣਾ ਹੀ ਹੈ ਨਾ। ਜੇ ਇਹਦੀ ਮਾਂ ਹੁੰਦੀ ਉਹ ਵੀ ਤਾਂ ਮੈਂ ਏਦਾਂ ਹੀ ਪਿਆਰ ਕਰਦੀ, ਤੇ ਜੇ ਗਾਹਾਂ ਮੇਰੀ ਧੀ ਹੁੰਦੀ ਕਿ ਮੈਂ ਵੀ ਉਹਨੂੰ ਪਿਆਰ ਨਾ ਕਰਦੀ? ਔਰਤ ਦਾ ਦਿਲ ਕਦੇ ਵੀ ਪੱਥਰ ਨਹੀਂ ਹੁੰਦਾ।
ਹਾਂ, ਮਰਦਾਂ ਦੇ ਦਿਲ ਹੀ ਲਾਇਆ ਨਾ ਪੱਥਰ ਦੇ ਰੱਬ ਨੇ। ਨਾਲੇ ਗੱਲ ਸੁਣ ਲੈ ਮੇਰੀ ਕੰਨ ਖੋਲ ਕੇ, ਕੱਲ ਨੂੰ ਇਹਦੇ ਲਈ ਰਿਸ਼ਤਾ ਦੇਖਣ ਜਾਣਾ ਹੈ, ਕੱਪੜੇ ਪ੍ਰੈਸ ਕਰਦੀ ਮੇਰੇ।
ਰਿਸ਼ਤਾ? ਪਰ ਇੰਨੀ ਛੇਤੀ ਕਿਉਂ? ਹਜੇ ਤਾਂ ਉਹ ਪੜ੍ਹਦੀ ਪਈ ਆ, ਪੜ੍ਹ ਤਾਂ ਲੈਣ ਦੋ ਉਹਨੂੰ।
ਵੀਰੇ, ਮੈਂ ਹਲੇ ਵਿਆਹ ਨਹੀਂ ਕਰਾਉਣਾ। ਭਾਬੀ, ਪਲੀਜ਼ ਤੁਸੀਂ ਵੀਰੇ ਨੂੰ ਸਮਝਾਓ।
ਨਾ ਮੈਂ ਕੀ ਨਿਆਣਾ ਹੈ? ਪੇਪਰ ਤਾਂ ਬਾਅਦ ਚ ਵੀ ਦਿੱਤੇ ਜਾਣਗੇ ਵਿਆਹ ਤੋਂ। ਮੈਂ ਕਿਹੜਾ ਤੇਰਾ ਅੱਜ ਹੀ ਵਿਆਹ ਕਰਨ ਲੱਗਿਆ, ਹਜੇ ਤਾਂ ਰੋਕਾ ਹੀ ਕਰਨਾ ਹੈ।
ਕਿਉਂ ਤੁਸੀਂ ਇੰਨਾ ਬੋਲੀ ਜਾਂਦੇ ਹੋ? ਮੇਰੀ ਗੱਲ ਕਿਉਂ ਨਹੀਂ ਸਮਝਦੇ? ਨੇਹਾ, ਤੂੰ ਅੰਦਰ ਜਾ, ਮੈਂ ਆਪੇ ਗੱਲ ਕਰਦੀ ਹਾਂ।
ਇੰਨਾ ਮੈਂ ਕੱਚਾ ਨਹੀਂ।
ਕਿਉਂ ਦਿਮਾਗ ਖਰਾਬ ਕਰੀ ਜਾਂਦੇ ਹੋ? ਜਦ ਮੈਂ ਤੁਹਾਨੂੰ ਕਹੀ ਜਾਂਦੀ ਆ ਵੀ ਉਹਦੇ 3 ਮਹੀਨੇ ਰਹਿ ਗਏ, ਇਹਨਾਂ ਨੂੰ ਦੇ ਲੈਣ ਦਿਓ ਪੇਪਰ, ਫਿਰ ਕਰ ਲਿਓ ਜੋ ਵੀ ਕੁਛ ਕਰਨਾ।
ਮੈਂ ਕੋਈ ਤਿੰਨ ਤੋਂ ਮਹੀਨੇ ਗੱਲ ਨਹੀਂ ਸੁਣਨੀ, ਠੀਕ ਆ ਨਾ? ਮੈਂ ਦੇਖੀ ਨਾ ਤੁਹਾਡੇ ਮੂੰਹ ਵੱਲ ਕਿੰਨੇ ਚਿਰ ਦਾ। ਮੇਰੀ ਗੱਲ ਕੰਨ ਖੋਲ ਕੇ ਸੁਣ ਲੈ, ਜਿਹੜੀ ਮੈਂ ਗੱਲ ਕਹੀ ਆ ਨਾ ਉਹ ਕਰੀ ਚੱਲੋ।
ਮੈਂ ਤਾਂ ਕਰੀ ਜਾਊਂਗੀ। ਤੁਹਾਨੂੰ ਐ ਪਤਾ ਵੀ ਜਵਾਨ ਕੁੜੀ ਹੈ, ਬੱਚੇ ਨੇ ਜੇ ਗਲਤੀ 'ਚ ਕੁਛ ਕਰ ਲਿਆ ਫਿਰ ਆਪਾਂ ਕਿੱਥੇ ਮੂੰਹ ਦਿਖਾਵਾਂਗੇ? ਪਛਤਾਉਂਦੇ ਫਿਰਾਂਗੇ ਫਿਰ।
ਤੇ ਹੁਣ ਵੀ ਪਛਤਾਈ ਐ ਮੈਂ, ਹੁਣ ਕੀ ਕਰਦਾ ਮੈਂ? ਲੋਕਾਂ ਸਾਹਮਣੇ ਨਾ ਮੈਂ ਨਿਗਾਹ ਚੱਕ ਕੇ ਨਹੀਂ ਤੁਰ ਸਕਦਾ। ਇਹਦੇ ਖਾਤਰ ਹੀ ਨੌਕਰੀ ਛੱਡੀ ਆ ਮੈਂ, ਤੇ ਮੈਨੂੰ ਕੀ ਲੋੜ ਸੀ ਘਰੇ ਵਿਹਲਾ ਬੈਠਣ ਦੀ?
ਠੰਡੇ ਸੁਭਾਅ ਨਾਲ ਗੱਲ ਕਰ ਲਓ, ਕਿਉਂ ਇੰਨਾ ਬੋਲੀ ਜਾਂਦੇ ਹੋ? ਕਿਸੇ ਚੰਗੇ ਬੰਦੇ ਦੀ ਰਾਏ ਲੈ ਲਓ, ਐਵੇਂ ਧੱਕਾ ਥੋੜਾ ਕਰਨਾ ਕੁੜੀ ਨਾਲ।
ਦੇਖ ਡਿੰਪਲ, ਹੁਣ ਤੱਕ ਇਹਦੀਆਂ ਮੈਂ ਸਾਰੀਆਂ ਗੱਲਾਂ ਮੰਨੀਆਂ, ਬਸ ਹੁਣ ਮੈਨੂੰ ਮਜਬੂਰ ਨਾ ਕਰ। ਮੇਰੇ ਕੱਪੜੇ ਪ੍ਰੈਸ ਕਰ ਦੇ, ਕੱਲ ਨੂੰ ਮੈਂ ਮੁੰਡਾ ਦੇਖਣ ਜਾਣਾ।
ਠੀਕ ਹੈ। ਕਿਵੇਂ ਕੀ ਕਰਾਂ ਹੁਣ? ਕੱਲ ਨੂੰ ਇਹਨਾਂ ਨੇ ਮੁੰਡਾ ਦੇਖਣ ਜਾਣਾ ਹੈ, ਪਰ ਮੈਨੂੰ ਤਾਂ ਘਰ ਵਸਾਉਣਾ ਹੀ ਹੈ। ਮੰਨਣੀ ਪਊਗੀ ਆਖਰ ਚ ਇਹਨਾਂ ਦੀ।
ਕੀ ਗੱਲ ਨੇਹਾ, ਇੰਨੀ ਜਲਦੀ ਕਾਹਤੋਂ ਬੁਲਾ ਲਿਆ? ਹਲੇ ਪਰਸੋਂ ਦਾ ਮਿਲ ਕੇ ਹਟੇ ਆਪਾਂ।
ਮੈਂ ਤਾਂ ਤੁਹਾਨੂੰ ਇਹੀ ਪੁੱਛਣਾ ਸੀ, ਕੀਤੀ ਘਰੇ ਗੱਲ? ਕੀ ਕਹਿੰਦੇ ਘਰ ਦੇ, ਮੰਨ ਗਏ?
ਉਹ ਯਾਰ ਐਂ ਕਿਵੇਂ ਮੰਨ ਜਾਣਗੇ? ਮੈਂ ਹਲੇ ਕਰੀ ਨਹੀਂ ਗੱਲ ਘਰੇ।
ਪਰ ਅਨਮੋਲ, ਮੇਰਾ ਵੀਰਾ ਤਾਂ ਮੇਰੇ ਲਈ ਰਿਸ਼ਤਾ ਲੱਭ ਰਿਹਾ। ਜੇ ਮੇਰਾ ਕਿਤੇ ਹੋਰ ਵਿਆਹ ਹੋ ਗਿਆ ਫਿਰ ਮੈਂ ਕੀ ਕਰੂੰ?
ਹੁਣ ਮੈਂ ਦੱਸ ਯਾਰ ਕੀ ਕਰਾਂ? ਜਿਹੜਾ ਕੁਝ ਤੂੰ ਮੈਨੂੰ ਕਿਹਾ ਸੀ ਮੈਂ ਕਰੀ ਤਾਂ ਜਾਨਾ, ਤੈਨੂੰ ਪਤਾ ਵੀ ਕੀ ਹਾਲਾਤ ਬਣੇ ਪਏ ਆ।
ਪਰ ਅਨਮੋਲ, ਇੰਨਾ ਗੁੱਸਾ ਕਿਉਂ? ਤੁਹਾਨੂੰ ਪਤਾ ਨਾ ਮੈਂ ਤੁਹਾਨੂੰ ਕਿੰਨਾ ਪਿਆਰ ਕਰਦੀ ਹਾਂ, ਤੁਸੀਂ ਬਦਲ ਰਹੇ ਹੋ।
ਹਾਏ ਓ ਮੇਰੇ ਰੱਬਾ, ਤੈਨੂੰ ਕਿਵੇਂ ਸਮਝਾਵਾਂ ਮੈਂ? ਤੇਰੀ ਕਦੇ ਮੈਂ ਕੋਈ ਗੱਲ ਮੰਨੀ ਨਹੀਂ। ਤੂੰ ਮੈਨੂੰ ਕਿਹਾ ਵੀ ਸਾਡੇ ਘਰੇ ਆ ਕੇ ਮੇਰੇ ਭਰਾ ਨਾਲ ਗੱਲ ਕਰ, ਮੈਂ ਗੱਲ ਕਰੀ ਨਹੀਂ। ਤੈਨੂੰ ਪਤਾ ਉੱਥੇ ਕੀ ਹਾਲਾਤ ਬਣੇ ਸੀ।
ਮੈਂ ਸਭ ਕੁਝ ਜਾਣਦੀ ਹਾਂ ਅਨਮੋਲ, ਪਰ ਮੇਰੀ ਮਜਬੂਰੀ ਆ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਹੁਣ ਤੂੰ ਹੀ ਦੱਸ, ਜਿਹਨੂੰ ਮੈਂ ਜਾਣਦੀ ਨਹੀਂ, ਮੈਂ ਉਹਦੇ ਨਾਲ ਵਿਆਹ ਕਿਵੇਂ ਕਰਵਾ ਲਾਂ?
ਦੇਖ ਨੇਹਾ, ਜੇ ਤੂੰ ਕਹਿੰਨੀ ਹੈ ਮੈਂ ਹੁਣੇ ਘਰੇ ਜਾ ਕੇ ਗੱਲ ਕਰਾਂ, ਇਹ ਤਾਂ ਨਹੀਂ ਹੋ ਸਕਦਾ। ਤੇ ਇੱਕਦਮ ਮਾਂ-ਬਾਪ ਕਿਵੇਂ ਮੰਨ ਸਕਦਾ ਵੀ ਉਹਨਾਂ ਦੀ ਧੀ ਦੇ ਕਾਤਲ ਦੇ ਘਰ ਰਿਸ਼ਤਾ ਜੁੜ ਗਏ?
ਪਰ ਕੋਈ ਤਾਂ ਹੱਲ ਹੋਊਗਾ ਨਾ ਅਨਮੋਲ, ਅਸੀਂ ਪਿਆਰ ਕੀਤਾ ਹੈ, ਕੋਈ ਗੁਨਾਹ ਥੋੜੀ ਕੀਤਾ।
ਯਾਰ ਇੱਕਦਮ ਕਿਵੇਂ ਹੱਲ ਹੋ ਜਾਊਗਾ? ਤੂੰ ਵੀ ਸਮਝਦਾਰ ਆ, ਇੱਕਦਮ ਕਿਵੇਂ ਹੱਲ ਹੋਊ?
ਰੱਬ ਵੀ ਨਾ ਆਪਣੇ ਨਾਲ ਮਾੜੀ ਕਰੀ ਜਾਂਦਾ।
ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜਾਊਗਾ, ਐਵੇਂ ਘਬਰਾਇਆ ਨਾ ਕਰ।
ਕਿਉਂ ਨਾ ਘਬਰਾਵਾਂ? ਜੇ ਮੇਰਾ ਕਿਤੇ ਹੋਰ ਵਿਆਹ ਹੋ ਗਿਆ ਨਾ, ਸੱਚੀ ਮੈਂ ਤਾਂ ਕੁਝ ਖਾ ਕੇ ਮਰ ਜਾਊ।
ਓ ਯਾਰ ਆਹ ਕਿਹੋ ਜਿਹੀਆਂ ਗੱਲਾਂ ਕਰਦੀ ਹੁੰਨੀਆਂ ਨੇਹਾ, ਚੰਗੀਆਂ ਲੱਗਦੀਆਂ ਯਾਰ ਇਹ ਗੱਲਾਂ?
ਪਤਾ ਨਹੀਂ ਰੱਬ ਨੇ ਕਿਹੋ ਜਿਹੇ ਮੋੜ ਤੇ ਲਿਆ ਕੇ ਖੜਾ ਕਰਤਾ, ਕੋਈ ਹੱਲ ਵੀ ਨਹੀਂ ਲੱਭ ਰਿਹਾ।
ਉਹ ਕੋਈ ਨਹੀਂ, ਸਾਰਾ ਕੁਝ ਠੀਕ ਹੋ ਜੂ। ਜੇ ਐਂ ਟੈਨਸ਼ਨ ਲਈ ਜਾਏਂਗੀ ਫੇਰ ਕੁਝ ਨਹੀਂ ਠੀਕ ਹੋਣਾ।
ਤੁਸੀਂ ਕੋਈ ਹੱਲ ਕਰੋ, ਮੈਨੂੰ ਨਹੀਂ ਪਤਾ।
ਉਹ ਚੱਲ ਕੋਈ ਨਹੀਂ, ਦੇਖਦਾ, ਮੈਂ ਵੀ ਹੱਲ ਹੀ ਕਰਦਾ ਫਿਰਦਾ। ਮੈਨੂੰ ਕਿਹੜਾ ਨੀਂਦ ਆਉਂਦੀ ਆ ਰਾਤ ਨੂੰ, ਆਹੀ ਕੁਛ ਹੀ ਸੋਚੀ ਜਾਂਦਾ ਵੀ ਕੀ ਬਣੂ ਕੀ ਨਾ ਬਣੂ। ਉਹ ਚੱਲ ਕੋਈ ਨਹੀਂ, ਆ ਜਾ, ਤੈਨੂੰ ਮੈਂ ਘਰੇ ਛੱਡ ਦਿੰਦਾ, ਫਿਰ ਕਹਿਣਗੇ ਕਿੱਧਰ ਭੱਗ ਗਈ। ਚੱਲ।
ਆ ਗਏ ਜੀ ਤੁਸੀਂ?
ਹਾਂ, ਆ ਗਿਆ।
ਲੈ ਬੈਠੋ ਤੁਸੀਂ, ਮੈਂ ਪਾਣੀ ਲਿਆ ਕੇ ਦਿੰਨੀ ਹਾਂ ਤੁਹਾਨੂੰ।
ਉਹ ਕੋਈ ਨਾ, ਬਹਿ ਜਾਣਾ। ਪਹਿਲਾਂ ਮੈਨੂੰ ਐ ਦੱਸ, ਨੇਹਾ ਕਿੱਥੇ ਆ? ਬੁਲਾ ਉਹਨੂੰ।
ਬੁਲਾ ਦਿੰਦੀ ਹਾਂ, ਨਾਲੇ ਪਾਣੀ ਲੈ ਕੇ ਆਉਂਦੀ। ਨੇਹਾ, ਨੇਹਾ, ਨੇਹਾ ਆ ਜਾ, ਆ ਲਓ ਪਾਣੀ।
ਪਾਣੀ ਨਹੀਂ ਲੰਘਦਾ, ਮੇਰੇ ਜ਼ਹਿਰ ਦੇ ਦੋ ਮੈਨੂੰ। ਕਾਸੇ ਜੋਗਾ ਤਾਂ ਨਹੀਂ ਛੱਡਿਆ ਮੈਨੂੰ ਇਹਨੇ।
ਕੀ ਹੋ ਗਿਆ? ਇਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਪੁੱਠੀਆਂ ਸਿੱਧੀਆਂ, ਗੱਲ ਤਾਂ ਦੱਸੋ।
ਇਹਨੂੰ ਪੁੱਛ ਲੈ ਤੇਰੀ ਲਾਡਲੀ ਨੂੰ ਕੀ ਹੋਇਆਗਾ।
ਨੇਹਾ, ਕੀ ਗੱਲ ਹੋਈ ਆ? ਦੱਸ ਪੁੱਤ।
ਇਹਨੇ ਨਹੀਂ ਦੱਸਣਾ, ਮੈਂ ਦੱਸਦਾ ਤੈਨੂੰ। ਤੈਨੂੰ ਆਖਿਆ ਸੀ ਨਾ ਵੀ ਇਹਨੇ ਨਹੀਂ ਮਿਲਣਾ ਅਨਮੋਲ ਨੂੰ। ਇਹ ਉਹਦੇ ਨਾਲ ਗੁੱਛੜੇ ਉਡਾਉਂਦੀ ਫਿਰਦੀ ਸੀ, ਮੈਂ ਆਪ ਦੇਖੀ ਐ ਖੰਡਰਾਂ 'ਚ।
ਨੇਹਾ, ਕੀ ਗੱਲ, ਸੱਚ ਕਹਿ ਰਿਹਾ ਤੇਰਾ ਵੀਰਾ?
ਭਾਬੀ, ਮੈਂ ਕੁਛ ਗਲਤ ਨਹੀਂ ਕੀਤਾ, ਬਸ ਨਾਰਮਲੀ ਮਿਲਣ ਗਈ ਸੀ।
ਨਾਰਮਲੀ ਮਿਲਣ ਗਈ ਸੀ? ਉਹਨੂੰ ਜੱਫੀ ਪਾਈ ਖੜੀ ਸੀਗੀ, ਹਜੇ ਕਹਿੰਦੀ ਮੈਂ ਨਾਰਮਲੀ ਮਿਲਣ ਗਈ ਸੀ। ਮੇਰਾ ਤਾਂ ਮਰਨ ਹੋ ਗਿਆ ਸੀ ਉੱਥੇ ਹੀ।
ਮੇਰੀ ਗੱਲ ਸੁਣੋ, ਤੁਸੀਂ ਐਵੇਂ ਬਾਹਲਾ ਨਾ ਉੱਚੀ ਬੋਲੋ। ਤੁਹਾਨੂੰ ਪਤਾ ਹੀ ਹੈ ਵੀ ਜੇ ਝੱਗਾ ਚੱਕੀਏ ਤਾਂ ਆਪਣਾ ਢਿੱਡ ਨੰਗਾ ਹੁੰਦਾ। ਠੰਡੇ ਮੱਥੇ ਨਾਲ ਗੱਲ ਕਰ ਲਿਆ ਕਰੋ, ਇੰਨਾ ਗੁੱਸਾ ਕਿਉਂ ਹੁੰਦੇ ਹੋ ਤੁਸੀਂ?
ਗੁੱਸੇ ਨਾ ਹੋਵਾਂ ਤਾਂ ਹੋਰ ਕੀ ਕਰਾਂ? ਤੁਸੀਂ ਦੋਨਾਂ ਨੇ ਮੈਨੂੰ ਉੱਲੂ ਬਣਾ ਰੱਖਿਆ।
ਕਿਉਂ ਤੁਸੀਂ ਐਵੇਂ ਬੋਲੀ ਜਾਂਦੇ ਹੋ ਆਵਾ ਤਾਵਾ? ਨੇਹਾ, ਜਦ ਤੈਨੂੰ ਇੱਕ ਵਾਰੀ ਮਨਾ ਕਰਤਾ ਸੀਗਾ ਕਿ ਤੂੰ ਨਹੀਂ ਮਿਲਣ ਜਾਣਾ, ਫਿਰ ਤੂੰ ਕਿਉਂ ਗਈ?
ਵੀਰੇ, ਮੈਂ ਸੱਚੀ ਕੁਛ ਗਲਤ ਨਹੀਂ ਕੀਤਾ, ਮੈਨੂੰ ਸਹੁੰ ਲੱਗੇ।
ਹਜੇ ਕੁਝ ਗਲਤ ਨਹੀਂ ਕੀਤਾ? ਅੱਜ ਤਾਂ ਮੈਂ ਦੇਖਿਆ, ਜੇ ਕੱਲ ਨੂੰ ਲੋਕ ਦੇਖਣਗੇ ਤਾਂ ਮੇਰਾ ਕੀ ਰਹਿ ਜਾਊਗਾ?
ਵੀਰੇ, ਮੈਨੂੰ ਸੱਚੀ ਸਹੁੰ ਲੱਗੇ, ਮੈਂ ਕੁਛ ਵੀ ਗਲਤ ਨਹੀਂ ਕੀਤਾ ਹੈਗਾ।
ਤੁਸੀਂ ਉਹੀ ਗੱਲਾਂ ਬਾਰ-ਬਾਰ ਕਰੀ ਜਾਂਦੇ ਹੋ, ਜਦੋਂ ਮੈਂ ਤੁਹਾਨੂੰ ਕਹੀ ਜਾਂਦੀ ਹਾਂ ਵੀ ਜਵਾਕੜੀ ਕਹਿ ਰਹੀ ਹੈ ਵੀ ਉਹਨੇ ਕੋਈ ਇਹੋ ਜਿਹਾ ਗਲਤ ਕਦਮ ਨਹੀਂ ਚੱਕਿਆ, ਕੱਲਾ ਮਿਲਣ ਗਈ ਹੋਣੀ, ਉਹਨੇ ਕੋਈ ਗੱਲ ਕਰਨੀ ਹੋਣੀ, ਆਪਣੀ ਗੱਲ ਕਲੀਅਰ ਕਰਕੇ ਆਈ ਹੈ ਉਹਦੇ ਨਾਲ।
ਜਦੋਂ ਮੈਂ ਉਹਨੂੰ ਆਖਿਆ ਸੀ ਵੀ ਉਹਨੂੰ ਨਹੀਂ ਮਿਲਣਾ, ਫਿਰ ਕਿਉਂ ਗਈ ਮਿਲਣ?
ਹੋ ਬਾਬਾ, ਬਸ ਕਰੋ, ਫਿਰ ਕੀ ਹੋ ਗਿਆ? ਚੱਲ ਨੇਹਾ, ਕੋਈ ਨਹੀਂ, ਤੂੰ ਮਾਫੀ ਮੰਗ ਲੈ, ਜੋ ਤੇਰੀ ਕੋਈ ਗਲਤੀ ਨਹੀਂ ਹੈਗੀ, ਹੈ ਨਾ?
ਮੇਰੇ ਸਿਰ 'ਚ ਖੇਪ ਆ ਰੱਖੀ ਇਹਨੇ।
ਭਾਬੀ, ਜਦੋਂ ਮੈਂ ਕੁਛ ਗਲਤ ਹੀ ਨਹੀਂ ਕੀਤਾ ਹੈਗਾ, ਫਿਰ ਮੈਂ ਗਲਤੀ ਕਿਉਂ ਮੰਨਾਂ?
ਚਲੋ, ਤੁਸੀਂ ਕਿਉਂ ਜਵਾਕੜੀ ਦੇ ਮਗਰ ਪੈ ਗਏ? ਮੈਂ ਉਹਨੂੰ ਸਮਝਾਇਆ ਸੀਗਾ ਕਿ ਨਾ ਜਾਈ, ਕੀ ਪਤਾ ਕੋਈ ਉਹਨੇ ਗੱਲ ਇਹੋ ਜਿਹੀ ਕਰਨੀ ਹੋਵੇ, ਚਲੀ ਵੀ ਗਈ ਤੇ ਫਿਰ ਕੀ ਹੋ ਗਿਆ ਇਹਦੇ 'ਚ?
ਮੇਰੀ ਕੰਨ ਖੋਲ ਕੇ ਗੱਲ ਸੁਣ ਲਓ, ਮੈਂ ਕੱਲ ਨੂੰ ਰਿਸ਼ਤਾ ਦੇਖਣ ਜਾ ਰਿਹਾ, ਕਦੇ ਐ ਨਾ ਹੋਵੇ ਵੀ ਤੂੰ ਮੇਰੇ ਉੱਤੋਂ ਦੀ ਹੋ ਕੇ।
ਵੀਰੇ, ਮੈਂ ਹੋਰ ਕਿਸੇ ਨਾਲ ਵਿਆਹ ਨਹੀਂ ਕਰਾਉਣਾ ਹੈਗਾ। ਨਾਲੇ ਮੈਂ ਨਾ ਹਰ ਹਾਲਾਤ 'ਚ ਮਿਲੂੰਗੀ ਅਨਮੋਲ ਨੂੰ, ਰੋਕ ਲਿਓ ਜੇ ਤੁਹਾਡੇ ਤੋਂ ਰੋਕਿਆ ਜਾਂਦਾ ਹੈ।
ਚੁੱਪ ਕਰ, ਤੁਸੀਂ ਜਾਓ ਜੀ, ਕੋਈ ਗੱਲ ਨਹੀਂ, ਤੁਸੀਂ ਜਾਓ। ਬੱਚੀ ਹੈ, ਬੈਠ ਇੱਥੇ। ਕੀ ਹੋ ਗਿਆ ਤੈਨੂੰ? ਦਿਮਾਗ ਖਰਾਬ ਹੈ ਤੇਰਾ? ਏਡੀ ਜਵਾਨ ਹੋ ਗਈ ਹੈ ਤੂੰ, ਮੈਨੂੰ ਲੱਗਦਾ ਜਵਾਨੀ ਦੇ ਨਾਲ ਨਾਲ ਨਾ ਤੇਰੀ ਲੁਤਰੋ ਵੀ ਜ਼ਿਆਦਾ ਚੱਲਣ ਲੱਗ ਗਈ ਹੈ। ਹੁਣ ਤੱਕ ਤਾਂ ਮੈਂ ਤੈਨੂੰ ਪਿਆਰ ਨਾਲ ਸਮਝਾਉਂਦੀ ਰਹੀ ਆ, ਜੇ ਇੱਥੇ ਤੇਰਾ ਭਰਾ ਤੇਰੇ ਚਪੇੜ ਧਰ ਦਿੰਦਾ ਫਿਰ ਤੂੰ ਕੀ ਕਰਦੀ?
ਭਾਬੀ, ਮੈਂ ਤੁਹਾਨੂੰ ਸਾਰਿਆਂ ਨੂੰ ਸਮਝਾ ਸਮਝਾ ਕੇ ਨਾ ਥੱਕ ਗਈ। ਮੈਂ ਕੀ ਕਰਾਂ, ਮੈਨੂੰ ਦੱਸੋ ਤੁਸੀਂ। ਕੋਈ ਵੀ ਮੇਰੀ ਗੱਲ ਨਹੀਂ ਸਮਝਦਾ ਹੈਗਾ। ਕਿੱਥੇ ਜਾਵਾਂ ਮੈਂ?
ਆਪ ਵੀ ਕੁਛ ਖਾ ਕੇ ਮਰ ਜਾ, ਸਾਨੂੰ ਸਾਰੇ ਟੱਬਰ ਨੂੰ ਮਾਰ ਦੇ। ਇਹ ਤੋਂ ਵਧੀਆ ਤਰੀਕਾ ਹੋਰ ਕੋਈ ਨਹੀਂ ਹੈਗਾ। ਦੇਖਿਆ ਸੋਹਣਾ ਤੇਰਾ ਭਰਾ ਕੀ ਕਹਿ ਰਿਹਾ? ਕਹਿੰਦਾ ਮੈਨੂੰ ਜ਼ਹਿਰ ਲਿਆ ਦੋ। ਦਿਮਾਗ 'ਚ ਉਹਦੇ ਇਹੋ ਜਿਹੀਆਂ ਗੱਲਾਂ ਵੀ ਆਉਣ ਲੱਗ ਗਈਆਂ।
ਤੁਹਾਨੂੰ ਕਿੰਨਾ ਸਮਝਾਤਾ ਮੈਂ। ਮੈਂ ਅਨਮੋਲ ਬਿਨਾਂ ਨਹੀਂ ਰਹਿ ਸਕਦੀ। ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ। ਜਦੋਂ ਮੈਂ ਇੱਥੇ ਕੋਲੇ ਆਉਂਦੀ ਹਾਂ ਤੁਹਾਡੇ, ਮੇਰੇ ਵਿਆਹ ਦੀ ਗੱਲ ਕਰਨ ਲੱਗ ਜਾਂਦੇ ਹੋ ਤੁਸੀਂ। ਨਹੀਂ ਕਰਾਉਣਾ ਕਿਸੇ ਹੋਰ ਨਾਲ ਵਿਆਹ।
ਵਿਆਹ ਦੀ ਗੱਲ ਕੀਤੀ ਹੈ, ਵਿਆਹ ਕੀਤਾ ਤਾਂ ਨਹੀਂ।
ਭਾਬੀ, ਜੇ ਵਿਆਹ ਦੀ ਗੱਲ ਹੋ ਗਈ ਨਾ, ਤਾਂ ਮੇਰਾ ਵਿਆਹ ਵੀ ਤੁਸੀਂ ਕਰ ਦੋਗੇ।
ਏਦਾਂ ਕਿੱਦਾਂ ਵਿਆਹ ਕਰ ਦਾਂਗੇ? ਤੈਨੂੰ ਮੈਂ ਕਦੋਂ ਦੀ ਇਹੀ ਗੱਲ ਸਮਝਾਈ ਜਾਨੀ ਹੈ ਕਿ ਤੂੰ ਚੁੱਪ ਰਹਿ, ਇਸ ਘਰ ਦੇ ਵਿੱਚ ਚੁੱਪ ਰਹਿ।
ਜੇ ਮੈਂ ਵਿਆਹ ਕਰਵਾਉਂਗੀ ਨਾ, ਤਾਂ ਅਨਮੋਲ ਨਾਲ ਹੀ ਕਰਵਾਉਂਗੀ। ਨਾਲੇ ਹੁਣ ਤਾਂ ਮੈਂ ਉਹਨੂੰ ਮਿਲੂੰਗੀ। ਰੋਕ ਲਓ ਜੇ ਤੁਸੀਂ ਰੋਕ ਸਕਦੇ ਹੋ ਤਾਂ।
ਸਾਰਾ ਟੱਬਰ ਕਮਲਾ ਹੋਇਆ ਫਿਰਦਾ, ਮੈਨੂੰ ਇਹ ਜ਼ਰੂਰ ਮਰਵਾਊਗੀ। ਸ਼ਰਮ ਲਾਹ ਰੱਖੀ ਐ ਇਹਨੇ ਜਮਾ ਵੀ। ਸੱਚੀ ਗੱਲ ਹੈ, ਇਹ ਮੇਰੀ ਖੁੱਲ੍ਹ ਕਰਕੇ ਹੋਇਆ, ਮੇਰੇ ਲਾਡ ਪਿਆਰ ਨੇ ਇਹਨੂੰ ਵਿਗਾੜਤਾ। ਗੱਲ ਹੀ ਨਹੀਂ ਸੁਣਦੀ ਇਹ ਵੀ। ਨੇਹਾ, ਨੇਹਾ।
ਹੁਣ ਭਾਵੇਂ ਸਾਰਾ ਟੱਬਰ ਨਾ ਜ਼ਹਿਰ ਖਾ ਕੇ ਮਰ ਜਾਏ, ਪਰ ਉਹਨੂੰ ਨਹੀਂ ਮੈਂ ਛੱਡਦੀ। ਹੁਣ ਮੈਂ ਉਹਦੀ ਹੋ ਕੇ ਦਿਖਾਉਂਗੀ।